ਆਫਰਾਂ ਲਗਾਈਆਂ ਨੇ।
ਹਾਂਜੀ।
ਜਿਹੜਾ 2000 ਰੁਪਏ ਰੋਲ ਹੈ ਆਪਣਾ 150 ਰੁਪਏ ਪੈ ਜਾਂਦਾ।
ਸਕੀਮ ਚੱਲ ਰਹੀ ਹੈ ਇੱਕ, ਮੈਂ ਤੁਹਾਨੂੰ ਦੱਸ ਦਿੰਦਾ ਹੁਣ, ਕਿਉਂਕਿ ਹੁਣ ਆਪਾਂ ਲੌਂਗ ਵੀਡੀਓ ਕਰ ਰਹੇ ਹਾਂ, ਤੁਹਾਨੂੰ ਸਕੀਮ ਦੱਸ ਦਿੰਦਾ ਕੀ ਹੈ। ਮਾਰਕੀਟ ਦੇ ਵਿੱਚ ਕੈਟਾਲੌਗ ਦਾ ਵਾਲਪੇਪਰ ਦਾ ਰੇਟ ਪਤਾ ਕਰ ਲਿਓ ਥੋੜਾ ਜਿੱਥੇ ਜਿੱਥੇ ਬੈਠਾ, ਸਭ ਤੋਂ ਟੌਪ ਕੁਆਲਿਟੀ ਦਾ ਵਾਲਪੇਪਰ 2000 ਦਾ ਪਊਗਾ ਜੀ।
ਹਾਂਜੀ ਹਾਂਜੀ।
ਪੈ ਗਿਆ। ਬਾਈ ਕਹਿੰਦਾ ਮੈਂ ਤੁਹਾਨੂੰ ਉਹ ਵਾਲਪੇਪਰ ਸਕੀਮ।
ਇਹਦੀ ਜਿਹੜੀ ਡੈਪਥ ਹੈ 50 mm ਹੈ।
ਹਾਂ, ਕਿਉਂਕਿ ਮਾਰਕੀਟ ਦੇ ਵਿੱਚ ਕਈ ਵਾਰ ਕਹਿੰਦੇ ਨੇ ਕਿ ਬਾਈ ਸਸਤਾ, ਪਰ ਉਹਦੀ ਡੈਪਥ ਚੈੱਕ ਕਰੋ, ਡੈਪਥ।
15 mm 35 mm ਵੀ ਆਉਂਦੀ ਹੈ।
ਹਾਂ, ਇਹ ਆਪਣੀ 50 mm ਦੀ ਡੈਪਥ ਹੈ ਤੇ ਰੇਟ ਰਹੂਗਾ ਮਿੱਤਰੋ ਸਿਰਫ 1000 ਰੁਪਏ ਦੀ ਇੱਕ ਸ਼ੀਟ।
50 ਦੀ ਡੈਪਥ ਹੈ। ਸਿਰਫ 1000 ਰੁਪਏ ਦਾ।
ਇਹਦੇ ਵਿੱਚ ਡਿਜ਼ਾਈਨ ਕਿੰਨੇ ਕੁ ਮਿਲ ਜਾਣਗੇ ਜੀ ਆਪਾਂ ਨੂੰ?
ਡਿਜ਼ਾਈਨ ਆਪਣੇ ਕੋਲ ਇਹਦੇ ਵਿੱਚ 7-8 ਡਿਜ਼ਾਈਨ ਮਿਲ ਜਾਣਗੇ।
ਜਿਹੜੀ ਆਹ ਚੀਜ਼ ਲੱਗੀ ਹੋਈ ਤਾਂ ਮੈਂ ਕਹਿੰਦਾ ਉੱਥੇ ਵਰਤ ਸਕਦੇ ਆ ਜੀ, ਹਨਾ, ਸੋਹਣਾ ਵੀ ਲੱਗਦਾ।
ਹਾਂਜੀ ਹਾਂਜੀ ਹਾਂਜੀ।
ਬਾਕੀ ਨਾ ਜਿਹੜੇ ਆਪਣੇ ਭਰਾ ਕਹਿੰਦੇ ਨੇ ਕਿ ਬੈੱਡਰੂਮ 'ਚ ਕਿੱਥੇ ਲਾਈਏ, ਤਾਂ ਜਿਹੜੀ ਆਹ ਚੀਜ਼ਾਂ ਹੁੰਦੀਆਂ ਨੇ ਨਾ 3D panel, ਜਿਵੇਂ ਆਪਣੀ ਬੈੱਡ ਦੀ ਢੂਹ ਨਹੀਂ ਹੁੰਦੀ, ਆਪਾਂ ਉਹਦੇ ਉੱਪਰਲੇ ਪਾਸੇ, ਮਤਲਬ ਇੰਨੀ ਬੈੱਡ ਦੀ ਢੂਹ ਆ ਗਈ, ਇਹ ਤੋਂ ਤਾਂ ਵਾਲੇ ਪਾਸੇ ਛੱਤ ਤੇ ਲਾ ਸਕਦੇ ਜੀ।
ਇਹ ਮਾਰਕੀਟ ਦੇ ਵਿੱਚ ਵਿਕਦਾ 100 ਰੁਪਏ ਦਾ, ਆਪਾਂ ਦਿੰਦੇ ਹਾਂ 75 ਰੁਪਏ ਦਾ ਪੀਸ ਇੱਕ।
ਹਾਂ, ਅੱਛਾ, ਮਾਰਕੀਟ 'ਚ 100 ਰੁਪਏ ਦਾ ਵਿਕਦਾ, ਆਪਾਂ 75 ਦਾ। ਇਹਨੂੰ ਲਾਉਣਾ ਬਹੁਤ ਸੌਖਾ, ਇਹਦੇ ਵਿੱਚ ਡਿਜ਼ਾਈਨ ਅਨਲਿਮਟਿਡ ਮਿਲ ਜਾਣਗੇ। ਦੇਖੋ ਤੁਹਾਨੂੰ 4-5 ਕਲਰ ਮੈਂ ਤੁਹਾਨੂੰ ਉਹੀ ਦਿਖਾ ਦਿੰਦਾ, ਸ਼ਾਇਦ ਤੁਹਾਡੇ ਫਿੱਟ 'ਚ ਬਹਿ ਜਾਣਾ। ਲੈ ਆਹ ਚੀਜ਼ ਚੈੱਕ ਕਰੋ, ਇਹਨੂੰ ਲਾਉਣ ਦਾ ਤਰੀਕਾ ਸਭ ਤੋਂ ਘੈਂਟ ਹੈ। ਇਹਦੇ ਵਿੱਚ ਨਾ ਤੁਹਾਨੂੰ ਮਿਸਤਰੀ ਮੁਸਤਰੀ ਦੀ ਵੀ ਲੋੜ ਨਹੀਂ ਪੈਣੀ, ਆਪੇ ਲਾ ਸਕਦੇ ਹੋ। ਇਹਦੇ ਮਗਰਲੇ ਪਾਸੇ ਨਾ ਦੇਖੋ ਗਲੂ ਲੱਗੀ ਹੋਈ ਹੈ, ਲੈ ਲੈ ਕੇ ਚੈੱਕ ਵੀ ਕਰਾ ਦੀ। ਤਿੰਨ ਸੀਟਾਂ ਲੱਗੀਆਂ,
ਦੋ ਜਾਂ ਢਾਈ ਜਾਂ ਤਿੰਨ ਸ਼ੀਟਾਂ ਲੱਗਦੀਆਂ ਇਹਦੇ।
ਤਿੰਨ ਸੀਟਾਂ ਇੱਕ ਦੀਵਾਰ ਤੇ, 4 ਤੀਏ 12, 12 ਸੀਟਾਂ ਦੇ ਵਿੱਚ ਪੂਰਾ ਦਾ ਪੂਰਾ ਕਮਰਾ ਕਵਰ ਅਪ ਹੋ ਗਿਆ। ਇਹ ਰੇਟ ਕੀ ਪਊ ਜੀ ਆਪਾਂ ਨੂੰ?
ਇਹ ਆਪਣਾ ਪਊਗਾ ਰੇਟ ਸਭ ਤੋਂ ਘੱਟ ਭਾਰਤ ਦੇ ਵਿੱਚ ਸਿਰਫ 1100 ਰੁਪਏ ਸ਼ੀਟ।
ਹਾਂਜੀ, 1100। ਹੁਣ ਆਪਾਂ ਟਾਈਲਾਂ ਤੇ ਕੋਸਟ ਲਾ ਲਓ ਕਿੰਨਾ ਜਾਊ ਬਾਥਰੂਮ ਦਾ ਖਰਚਾ ਬਣਾਉਣ ਤੇ ਪੂਰਾ ਦਾ ਪੂਰਾ। ਇਹਦਾ ਕੀ ਰੇਟ ਰਹੂਗਾ ਜੀ?
ਇਹ ਆਪਣਾ ਰੇਟ ਸਟਾਰਟ ਹੁੰਦਾ 900 ਰੁਪਏ ਤੋਂ ਸਟਾਰਟਿੰਗ ਹੁੰਦੀ ਹੈ। ਬਾਕੀ ਇਹ ਰੇਟ ਇਹਦਾ।
ਇੱਕ ਸੀਟ ਆ, ਉਹ ਕੁਆਲਿਟੀ ਵਾਈਜ਼ ਵਧੀਆ ਜਾਂਦਾ ਥੋੜਾ ਜਿਹਾ।
ਹਾਂਜੀ ਹਾਂਜੀ ਹਾਂਜੀ, ਕੁਆਲਿਟੀ ਵਾਈਜ਼ ਦਾ 2500 ਰੁਪਏ ਤੱਕ ਰੇਟ ਜਾਂਦਾ ਇਹਦਾ।
ਮੈਨੂੰ ਲੱਗਦਾ ਜੀ ਜੇ ਆਪਾਂ 1000 ਮੰਨ ਕੇ ਚੱਲੀਏ, ਵਿਚਾਲੜਾ ਜਿਹਾ ਕੱਢ ਲੈਂਦੇ ਆ, ਬਾਥਰੂਮ ਦਾ ਸਾਈਜ਼ ਕੋਈ ਵੱਡਾ ਵੀ ਨਹੀਂ ਹੁੰਦਾ, 3 ਤੋਂ 4 ਸੀਟਰ ਚ ਬੰਦੇ ਦਾ ਬਾਥਰੂਮ ਤਿਆਰ ਆ।
ਹਾਂਜੀ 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 ਹਾਂ, ਬਿਲਕੁਲ ਬਿਲਕੁਲ ਜੀ।
ਬਾਈ ਤੁਹਾਡੇ ਟਾਈਲਾਂ ਆਪਾਂ ਨੇ ਆਹ ਵਰਤੀਆਂ ਹੋਈਆਂ ਨੇ ਜੀ, ਚਾਰਕੋਲ ਸ਼ੀਟਾਂ ਨੇਗੀਆਂ,
ਇਹ ਆਪਣਾ ਆ ਗਿਆ ਫਲੂਟਡ ਪੈਨਲ।
ਫਲੂਟਡ ਪੈਨਲ
ਹਾਂ, PVC ਫਲੂਟਡ ਪੈਨਲ।
ਤੇ
ਇਹਦੇ ਵਿੱਚ ਆਪਣਾ ਰੇਟ ਦੋ।
ਆ ਰਿਹਾ। ਤੁਸੀਂ ਘਰ ਦੇ ਵਿੱਚ ਪਲਾਸਟਰ ਨਹੀਂ ਕਰਾਇਆ ਤਾਂ ਰੁਕ ਜਾਓ, ਤੁਸੀਂ ਅੰਦਰ ਪਲਾਸਟਰ ਕਰਾਉਣ ਦੀ ਲੋੜ ਹੀ ਨਹੀਂ ਪੈਣੀ, ਡਾਇਰੈਕਟ ਆ ਲਵਾਓ ਜੀ ਸਿੱਧੀ, ਹਨਾ।
ਹਾਂਜੀ ਹਾਂਜੀ।
ਭਰਾਵਾਂ ਨੂੰ ਵੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਮ ਇੰਟੀਰੀਅਰ ਦੇ ਵਿੱਚ ਕੰਮ ਕਰਾਉਣ ਦੀ ਸੋਚ ਰਹੇ ਹੋ, ਸ਼ੁਰੂ ਚ ਦੱਸ ਦੇਣਾ, ਇੱਕ ਬੋਰਡ ਦਿਖਾਣਾ, ਲਵੇ ਆ ਜਾਓ। ਦਸੰਬਰ ਮਹੀਨੇ ਦੀ ਆਖਰੀ ਸੇਲ ਤੁਸੀਂ ਕਹਿ ਸਕਦੇ ਹੋ। ਕੋਈ ਵੀ ਚੀਜ਼ ਕਰਾਵਾਂਗੇ ਸਿੱਧਾ 10 ਨਹੀਂ 20 ਨਹੀਂ 50% ਡਿਸਕਾਊਂਟ ਚੱਲ ਰਿਹਾ। ਕਿੱਥੇ ਚੱਲ ਰਿਹਾ? Nabeel interior world, Malerkotla. Location check ਕਰ ਲਓ, ਇਹ ਆਪਣਾ ਲੁਧਿਆਣਾ ਦਾ ਵਾਲਾ ਰੋਡ ਹੈ, ਮੇਨ ਰੋਡ ਆ ਲੁਧਿਆਣੇ 'ਚ। ਮਲੇਰਕੋਟਲੇ ਤੋਂ ਐਂਟਰ ਕਰਨ ਤੋਂ ਪਹਿਲਾਂ ਖੱਬੇ ਹੱਥ ਤੁਹਾਨੂੰ ਆਹ ਦਿਖ ਜੂ ਬਿਲਡਿੰਗ ਬਾਈ ਹੋਰਾਂ ਦੀ, ਸਮਾਨ ਦੀ ਗੱਲ ਕਰਦੇ ਹੋ, ਘਰਾਂ ਦੇ ਵਿੱਚ ਆਪਾਂ ਕੀ ਵਰਤਦੇ ਹੁੰਦੇ ਆ? Wallpaper, PVC wall panel, fluted panel, charcoallouvers, ਪਤਾ ਨਹੀਂ ਯਾਰ ਇੰਨਾ ਸਾਰਾ ਸਮਾਨ ਆ, ਮੈਂ ਕਹਿੰਦਾ ਦੇਖ ਕੇ ਹੈਰਾਨ ਰਹਿ ਜਾਓਗੇ। ਹੁਣ ਵਨ ਬਾਏ ਵਨ ਕੱਲੀ ਕੱਲੀ ਚੀਜ਼ ਦਿਖਾਊਂਗਾ, ਬਾਈ ਨਾਲ ਮਿਲਾਉਣਾ। ਰੇਟ ਮਿੱਤਰ ਬਸ ਐ ਮੰਨ ਕੇ ਚੱਲੋ 31 ਦਸੰਬਰ ਤੱਕ ਰੇਟ ਨੇ। ਜਿੰਨੇ ਭਰਾ ਵੀ ਦੇਖ ਰਹੇ ਨੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਬਾਈ ਨਾਲ ਕਰਦੇ ਹਾਂ ਗੱਲਬਾਤ, ਤੁਹਾਨੂੰ ਅੰਦਰ ਚੀਜ਼ਾਂ ਵੀ ਦਿਖਾਉਣਾ। ਪਹਿਲਾਂ ਤਾਂ ਵੀਰੇ welcome ਆਪਣੇ ਚੈਨਲ ਤੇ pb13 production ਦੇ।
ਹਾਂਜੀ, thank you.
ਇੱਕ ਵਾਰੀ ਆਪਣੇ ਸਾਰੇ ਭਰਾਵਾਂ ਨੂੰ ਇੰਟਰੋਡਿਊਸ ਕਰ ਦਿਓ।
ਇਹ ਆਪਣਾ ਨਬੀਲ ਡਿਕੋਰ ਹੈ, ਮਲੇਰਕੋਟਲਾ ਲੁਧਿਆਣਾ ਰੋਡ ਤੇ ਹੀ।
ਲੁਧਿਆਣਾ ਰੋਡ ਤੇ।
ਲੁਧਿਆਣੇ ਤੋਂ ਜਦੋਂ ਆਪਾਂ ਆਉਣੇ ਆ, ਮਲੇਰਕੋਟਲਾ ਪਹੁੰਚਣ ਤੋਂ 5 ਕਿਲੋਮੀਟਰ ਪਹਿਲਾਂ ਸਾਡੀ ਇੱਥੇ ਬ੍ਰਾਂਚ ਹੈ ਇੱਕ। ਬਾਕੀ ਮੇਨ ਆਫਿਸ ਆਪਣਾ ਹੈਗਾ ਬੱਸ ਸਟੈਂਡ ਦੇ ਕੋਲ, ਸੱਟਾ ਚੌਂਕ ਦੇ ਕੋਲ।
ਹਾਂਜੀ।
ਮੇਨ ਆਫਿਸ ਉੱਥੇ ਆ।
ਬਾਈ ਤਿੰਨ ਆਫਿਸ ਨੇ ਇਹਨਾਂ ਦੇ। ਜਿੱਥੇ ਆਪਾਂ ਖੜੇ ਆ ਇੱਥੇ ਆਪਾਂ ਤੁਹਾਨੂੰ ਐ ਮੰਨ ਕੇ ਚੱਲੋ ਘਰਾਂ ਦੇ ਵਿੱਚ ਕਿਹੜੀ ਨਹੀਂ ਚੀਜ਼ ਹੋਊਗੀ ਜਿਹੜਾ ਆਪਾਂ ਤੁਹਾਨੂੰ ਨਹੀਂ ਦਿਖਾਵਾਂਗੇ। ਹੁਣ ਆਪਣੇ ਸਾਰੇ ਭਰਾਵਾਂ ਨੂੰ ਜੀ ਵਨ ਬਾਏ ਵਨ ਆਪਾਂ ਘਰਾਂ ਦੇ ਵਿੱਚ ਕੀ ਕੀ ਚੀਜ਼ਾਂ ਇਸਤੇਮਾਲ ਕਰ ਸਕਦੇ ਆ ਤੇ ਉਹਦੇ ਮਾਰਕੀਟ ਨਾਲੋਂ ਰੇਟ ਚੈਲੰਜ ਦੇਣੇ ਹੀ ਦੇਣੇ ਨੇ ਜੀ।
ਹਾਂਜੀ, ਠੀਕ ਹੈ ਜੀ। ਆਹ ਦੇਖੋ, ਇੱਕ ਆਪਣੀ ਆਈਟਮ ਆ ਗਈ, ਪੀਯੂ ਸਟੋਨ ਆ ਗਈ ਇਹ।
ਠੀਕ ਹੈ ਜੀ।
ਇਹਨੂੰ ਕਹਿੰਦੇ ਚਾਈਨਾ ਦਾ ਪੱਥਰ ਕਹਿ ਦਿੰਦੇ ਨੇ ਇਹ।
ਓਕੇ
ਇਹ 10 ਬਾਈ 4, 2 ਬਾਈ 4 ਦੇ ਵਿੱਚ ਆਉਂਦਾ, ਸਿਰਫ 1000 ਰੁਪਏ ਦਾ ਪੀਸ ਹੈ ਇਹ।
ਬਾਈ, 2x4 ਦਾ, ਇਹਨੂੰ ਆਊਟਡੋਰ ਇਨਡੋਰ ਦੋਨਾਂ ਪਾਸੇ ਯੂਜ਼ ਕਰ ਸਕਦੇ ਆ।
ਹਾਂ, ਦੋਨੇ ਜਗ੍ਹਾ ਲਾ ਸਕਦੇ ਆ। ਇਹਦੀ ਜਿਹੜੀ ਡੈਪਥ ਹੈ 50 mm ਹੈ।
ਹਾਂਜੀ ਹਾਂ, ਕਿਉਂਕਿ ਮਾਰਕੀਟ ਦੇ ਵਿੱਚ ਕਈ ਵਾਰ ਕਹਿੰਦੇ ਨੇ ਕਿ ਬਾਈ ਸਸਤਾ, ਪਰ ਉਹਦੀ ਡੈਪਥ ਚੈੱਕ ਕਰੋ, ਡੈਪਥ।
ਹਾਂ, 15 mm, 35 mm ਵੀ ਆਉਂਦੀ ਹੈ।
ਹਾਂ, ਇਹ ਆਪਣੀ 50 mm ਦੀ ਡੈਪਥ ਹੈ ਤੇ ਰੇਟ ਰਹੂਗਾ ਮਿੱਤਰੋ ਸਿਰਫ 1000 ਰੁਪਏ ਦੀ ਇੱਕ ਸ਼ੀਟ।
50 ਦੀ ਡੈਪਥ ਹੈ, ਸਿਰਫ 1000 ਰੁਪਏ ਦਾ।
ਇਹਦੇ ਵਿੱਚ ਡਿਜ਼ਾਈਨ ਕਿੰਨੇ ਕੁ ਮਿਲ ਜਾਣਗੇ ਜੀ ਆਪਾਂ ਨੂੰ?
ਡਿਜ਼ਾਈਨ ਆਪਣੇ ਕੋਲ ਇਹਦੇ ਵਿੱਚ 7-8 ਡਿਜ਼ਾਈਨ ਮਿਲ ਜਾਣਗੇ।
ਜਿਹੜੀ ਆਹ ਚੀਜ਼ ਲੱਗੀ ਹੋਈ ਹੈ ਤੁਸੀਂ ਦੇਖ ਲਓ, ਉਹਦੀ ਲੁੱਕ ਦੇਖੋ ਯਾਰ ਕਿੱਡੀ ਸੋਹਣੀ ਹੈ। 7 ਤੋਂ 8 ਡਿਜ਼ਾਈਨ ਇਹਦੇ ਵਿੱਚ ਅਵੇਲੇਬਲ ਹੈ। ਇਹ ਮਿੱਤਰੋ ਆਏਗੀ ਘਰ ਦੇ ਵਿੱਚ ਲੱਗਣ ਵਾਲੀ ਇੰਟੀਰੀਅਰ ਦੇ ਵਿੱਚ ਪਹਿਲੀ ਚੀਜ਼। ਹਾਲੇ ਤਾਂ ਸ਼ੁਰੂਆਤ ਹੋਈ ਨਾ, ਮੈਂ ਕਹਿੰਦਾ ਤੁਸੀਂ ਗਿਣਦੇ ਥੱਕ ਜਾਓਗੇ। ਇਸ ਤੋਂ ਬਾਅਦ ਕੋਈ ਚੀਜ਼ ਆਈ ਹੋਵੇ?
ਇਸ ਤੋਂ ਬਾਅਦ ਦੇਖੋ, ਆਪਣੀ ਫਲੂਟਡ ਪੈਨਲ ਆ ਗਏ ਆਪਣੇ ਕੋਲੇ। ਇਹਦੇ ਵਿੱਚ ਸਾਡੇ ਕੋਲੇ ਲਗਭਗ 70-80 ਡਿਜ਼ਾਈਨ ਅਵੇਲੇਬਲ ਨੇ।
ਫਲੂਟਡ ਪੈਨਲ, ਪੈਨਲ ਚ 70 ਜੀ, ਕਿਆ ਬਾਤ ਹੈ, ਕਿਆ ਬਾਤ ਹੈ।
ਹਾਂਜੀ, ਬਿਲਕੁਲ ਜੀ। ਆਹ ਫਲੂਟਡ ਪੈਨਲ ਲੱਗੇ ਹੋਏ ਨੇ ਆਪਣੇ ਛੱਤ ਦੇ ਉੱਪਰ ਵੀ ਫਲੂਟਡ ਪੈਨਲ ਹੈ। ਇਹ ਆਪਣਾ ਹੈਗਾ PV 3D panel ਆ ਗਿਆ ਜੀ।
ਅੱਛਾ, ਆ ਆ ਗਏ ਮਿੱਤਰੋ 3D panel.
ਇਹਦੇ ਵਿੱਚ ਵੀ ਸਾਨੂੰ ਫੁੱਲ ਵੈਰਾਈਟੀ ਅਵੇਲੇਬਲ ਹੈ।
ਜੇ ਤੁਸੀਂ ਆਪਦੇ ਘਰੇ ਸੈਲਫੀ ਪੁਆਇੰਟ ਬਣਾਉਣਾ ਤਾਂ ਮੈਂ ਕਹਿੰਦਾ ਉੱਥੇ ਵਰਤ ਸਕਦੇ ਜੀ, ਹਨਾ, ਸੋਹਣਾ ਵੀ ਲੱਗਦਾ।
ਹਾਂਜੀ ਹਾਂਜੀ ਹਾਂਜੀ।
ਬਾਕੀ ਨੇ ਜਿਹੜੇ ਆਪਣੇ ਭਰਾ ਕਹਿੰਦੇ ਨੇ ਕਿ ਬੈੱਡਰੂਮ 'ਚ ਕਿੱਥੇ ਲਾਈਏ, ਤਾਂ ਜਿਹੜੀ ਆਹ ਚੀਜ਼ਾਂ ਹੁੰਦੀਆਂ ਨੇ ਨਾ 3D panel, ਜਿਵੇਂ ਆਪਣੀ ਬੈੱਡ ਦੀ ਢੂਹ ਨਹੀਂ ਹੁੰਦੀ, ਆਪਾਂ ਉਹਦੇ ਉੱਪਰਲੇ ਪਾਸੇ, ਮਤਲਬ ਇੰਨੀ ਬੈੱਡ ਦੀ ਢੂਹ ਆ ਗਈ, ਇਹਦੇ ਉੱਤੇ ਵਾਲੇ ਪਾਸੇ ਛੱਤ ਤੇ ਲਾ ਸਕਦੇ ਆ ਇੱਕੋ ਡਿਜ਼ਾਈਨ ਦੀ ਕੋਈ ਵੀ। ਅੱਛਾ, ਇਹਨਾਂ ਦਾ ਰੇਟ ਕੀ ਰਹੂਗਾ ਜੀ ਫਿਰ ਇਹਨਾਂ ਦਾ?
ਇਹ ਆਪਣਾ ਜਿਹੜਾ ਜਿਸ ਤਰ੍ਹਾਂ ਵਾਈਟ ਕਲਰ ਹੈ, ਇਹ ਆਪਣਾ ਪੈਂਦਾ 150 ਰੁਪਏ ਦਾ ਪੀਸ।
ਹਾਂਜੀ,
ਜਿਹੜੇ ਦੂਸਰੇ ਕਲਰਫੁੱਲ ਨੇ, ਉਹ ਆਪਣਾ ਪੈਂਦਾ 200 ਰੁਪਏ ਦਾ ਪੀਸ।
ਓਕੇ, ਵਾਈਟ 150 ਦਾ ਜੀ, ਬਾਕੀ ਦੂਸਰੇ 200 ਦਾ।
ਹਾਂਜੀ, 200 ਦੇ।
ਡਿਜ਼ਾਈਨ ਇਹਦੇ ਵਿੱਚ ਵਾਧੂ ਅਨਲਿਮਟਿਡ, ਕੋਈ ਚੱਕਰ ਹੀ ਨਹੀਂ।
ਹਾਂਜੀ ਹਾਂਜੀ।
ਤੇ ਇਹ ਆ ਗਈ ਜੀ 3D panel. ਇੱਧਰ ਵੀ ਬਹੁਤ ਸਾਰਾ ਸਮਾਨ ਪਿਆ। ਇੱਕ ਸਟਿੱਕਰ ਬਾਰੇ ਦੱਸੋਗੇ ਥੋੜਾ ਜਿਹਾ?
ਇਹ ਸਟਿੱਕਰ ਆਪਣਾ selfadhesive ਹੈ, 2x2 ਦੇ ਵਿੱਚ ਆਉਂਦਾ ਹੈ।
ਹਾਂਜੀ
ਇਹ ਮਾਰਕੀਟ ਦੇ ਵਿੱਚ ਵਿਕਦਾ 100 ਰੁਪਏ ਦਾ, ਆਪਾਂ ਦਿੰਦੇ ਹਾਂ 75 ਰੁਪਏ ਦਾ ਪੀਸ ਇੱਕ।
ਹਾਂ। ਅੱਛਾ, ਮਾਰਕੀਟ 'ਚ 100 ਰੁਪਏ ਦਾ ਵਿਕਦਾ, ਆਪਾਂ 75 ਦਾ। ਇਹਨੂੰ ਲਾਉਣਾ ਬਹੁਤ ਸੌਖਾ, ਇਹਦੇ ਵਿੱਚ ਡਿਜ਼ਾਈਨ ਅਨਲਿਮਟਿਡ ਮਿਲ ਜਾਣਗੇ। ਦੇਖੋ ਤੁਹਾਨੂੰ 4-5 ਕਲਰ ਮੈਂ ਤੁਹਾਨੂੰ ਉਹੀ ਦਿਖਾ ਦਿੰਦਾ, ਸ਼ਾਇਦ ਤੁਹਾਡੇ ਫਿੱਟ 'ਚ ਪੈ ਜਾਣ। ਲੈ ਆਹ ਚੀਜ਼ ਚੈੱਕ ਕਰੋ, ਇਹਨੂੰ ਲਾਉਣ ਦਾ ਤਰੀਕਾ ਸਭ ਤੋਂ ਘੈਂਟ ਹੈ। ਇਹਦੇ ਵਿੱਚ ਨਾ ਤੁਹਾਨੂੰ ਮਿਸਤਰੀ ਮੁਸਤਰੀ ਦੀ ਵੀ ਲੋੜ ਨਹੀਂ ਪੈਣੀ, ਆਪੇ ਲਾ ਸਕਦੇ ਹੋ। ਇਹਦੇ ਮਗਰਲੇ ਪਾਸੇ ਨਾ ਦੇਖੋ ਗਲੂ ਲੱਗੀ ਹੋਈ ਹੈ, ਲੈ ਲੈ ਕੇ ਚੈੱਕ ਵੀ ਕਰਾ ਦੀ ਇੱਕ ਵਾਰੀ ਸਾਰੇ ਭਰਾਵਾਂ ਨੂੰ।
ਤੇ ਆਹ ਦੇਖੋ, ਹੁਣ ਆਹ ਉੱਤਰ ਗਿਆ, ਇੱਥੇ ਗਲੂ ਲੱਗੀ ਹੋਈ ਆ। ਆਹ ਦੇਖੋ, ਆਹ ਮੇਰੇ ਹੱਥ ਤੇ ਚਿਪਕ ਗਿਆ। ਇਸ ਤਰੀਕੇ ਦੇ ਨਾਲ ਬਸ ਆਪਾਂ ਦੀਵਾਰ ਤੇ ਸਿੱਧੀ ਪੇਸਟਿੰਗ ਕਰਨੀ ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ
ਤੇ ਇਹ ਦਵਾਂਗੇ ਜੀ ਆਪਾਂ 75 ਰੁਪਏ ਦੀ ਇੱਕ ਸ਼ੀਟ।
75 ਰੁਪਏ ਪੀਸ।
ਮੈਂ ਕਹਿੰਦਾ ਬਈ ਸਭ ਤੋਂ ਸਸਤਾ ਤਾਂ ਫਿਰ ਕਮਰੇ ਦੇ ਵਿੱਚ ਇਹ ਰਿਹਾ। ਅੱਛਾ ਜੀ, ਇਹਦੇ ਵਿੱਚ ਨਾ ਆਪਣੇ ਕੋਲ ਲੰਮੀ ਸ਼ੀਟ ਆਈ ਹੈ, ਆਪਾਂ ਤੁਹਾਨੂੰ ਉਹ ਵੀ ਦਿਖਾ ਦੇਣਾ।
ਹਾਂਜੀ, ਇਹਦੇ ਵਿੱਚ ਆਪਣੇ ਕੋਲ 10 ਬਾਈ 4 ਦਾ ਪੀਸ ਆ ਜਾਂਦਾ ਜੀ।
ਹੁਣ ਮੰਨ ਕੇ ਚੱਲੋ ਆਪਣੇ ਕਿਸੇ ਭਰਾ ਨੇ ਨਾ ਇਹੀ ਚੀਜ਼ ਆਪਾਂ ਕਹਿੰਦਾ ਜੀ ਇਹਦਾ ਪੀਸ ਨਾ ਛੋਟੇ ਛੋਟੇ ਪਤਾ ਨਹੀਂ ਕਿੰਨੇ ਕੁ ਲਾਉਣੇ ਪੈਣਗੇ, ਇਹਦਾ ਉਹ ਸਿਸਟਮ ਹੀ ਖਤਮ ਕਰਤਾ। ਖਤਮ ਕੀ ਕਰਿਆ, ਹੁਣ ਆਹ ਸ਼ੀਟ ਹੈ ਸੇਮ ਇਹੀ ਕੁਆਲਿਟੀ ਦੀ ਇਹੀ ਚੀਜ਼ ਹੈ, ਪਰ ਇਹਦੀ ਲੈਂਥ ਹੈ ਜੀ 10 ਫੁੱਟ ਲੰਮੀ, 4 ਫੁੱਟ ਚੌੜੀ।
ਹਾਂਜੀ ਹਾਂਜੀ
ਲੈ ਬਾਈ, ਇਹਦਾ ਬਾਈ ਫਾਇਦਾ ਬਹੁਤ ਹੈ। ਸੇਮ ਚੀਜ਼ ਹੈ, ਦੇਖੋ ਇਹ ਲਾਉਣੀ ਵੀ ਸਟਿੱਕਰ ਤਾਰੋ ਚ ਪਏ ਹੋਣਾ ਜੀ, ਉਹੀ ਚੀਜ਼ ਹੈ।
ਹਾਂਜੀ ਹਾਂਜੀ
ਲੈ ਇਹਦੀ ਕੋਈ ਲੈਂਥ ਚੈੱਕ ਕਰਾਂ ਮੈਂ ਤੁਹਾਨੂੰ ਸਾਰਿਆਂ ਨੂੰ, ਮੈਂ ਜਿੰਨੇ ਭਰਾ ਦੇਖ ਰਹੇ ਨੇ ਤੁਸੀਂ ਆਹ ਦੇਖੋ। ਲੈ ਬਾਈ, ਇੱਕ ਵਾਰੀ ਝਾਤੀ ਜੀ ਮਰਾ ਦੀ ਸਾਈਡ ਤੋਂ, ਆਹ ਦੇਖੋ ਕਿੰਨੀ ਵੱਡੀ ਹੈ। ਮੈਂ ਕਹਿੰਦਾ ਜੀ ਜੇ ਇੱਕ ਇੱਕ ਦੱਸੋ ਜੀ, 4 ਫੁੱਟ ਚੌੜੀ ਆ, ਆਪਣੀ ਦੀਵਾਰ ਵੱਧ ਤੋਂ ਮੈਕਸਿਮਮ 10 ਤੋਂ 12 ਫੁੱਟ ਹੁੰਦੀ ਹੈ।
ਹਾਂਜੀ ਹਾਂਜੀ ਹਾਂਜੀ
ਜੇ ਤਾਂ 12 ਫੁੱਟ ਹੈ ਜੀ, 4 3 ਸੀਟਾਂ ਲੱਗੀਆਂ,
2 ਜਾਂ 2.5 ਜਾਂ 3 ਸੀਟਾਂ ਲੱਗਦੀਆਂ ਇਹਦੇ।
ਤਿੰਨ ਸੀਟਾਂ ਇੱਕ ਦੀਵਾਰ ਤੇ, 4 ਤੀਆ 12, 12 ਸੀਟਾਂ ਦੇ ਵਿੱਚ ਪੂਰਾ ਦਾ ਪੂਰਾ ਕਮਰਾ ਕਵਰ ਅਪ ਹੋ ਗਿਆ। ਇਹ ਰੇਟ ਕੀ ਪਊ ਜੀ ਆਪਾਂ ਨੂੰ?
ਇਹ ਆਪਣਾ ਪਊਗਾ ਰੇਟ ਸਭ ਤੋਂ ਘੱਟ ਭਾਰਤ ਦੇ ਵਿੱਚ ਸਿਰਫ 1100 ਰੁਪਏ ਸ਼ੀਟ।
ਹਾਂਜੀ, 1100 ਰੁਪਏ ਦੀ ਸੀਟ, 11 ਤੇ 11 ਕਿੰਨੇ ਹੋ ਗਏ ਜੀ? ਮੈਨੂੰ ਲੱਗਦਾ ਜ਼ੋਰ ਮਾਰ ਕੇ ਬੰਦੇ ਦਾ ਜਾਂ 12 ਸੀਟਾਂ ਕਿਹਾ ਮੰਨੇ, 11 ਦੇ ਹਿਸਾਬ ਨਾਲ 11,000 ਦੀਆਂ ਹੋ ਗਈਆਂ ਜੀ।
ਹਾਂਜੀ, 13-14 ਹਜ਼ਾਰ ਰੁਪਈਆ ਉਹ ਲੱਗ ਗਿਆ।
13-14 ਹਜ਼ਾਰ ਚ ਪੂਰਾ ਦਾ ਪੂਰਾ ਕਮਰਾ, ਲੋੜੇ ਨਹੀਂ, ਆਪੇ ਲਾਓ ਆਪੇ ਚ ਪਿਓ।
selfadhesive ਹੈ, ਮਿਸਤਰੀ ਦੀ ਕੋਈ ਲੋੜ ਨਹੀਂ, ਆਪਣੇ ਆਪ ਲੱਗ ਜਾਂਦਾ ਹੈ।
ਇਹ ਹੋਈ ਸੀ ਹਲਕੀ। ਇਸ ਤੋਂ ਬਾਅਦ ਇੱਕ ਆ ਚੀਜ਼ ਲਈ ਨਵੀਂ ਹਨਾ, ਇਹਦੇ ਬਾਰੇ ਦੱਸੋ ਕੀ ਚੀਜ਼ ਹੈ ਇਹ?
ਹਾਂਜੀ ਹਾਂਜੀ ਇਹ ਸੋਲਿਡ ਯੂਵੀ ਸ਼ੀਟ ਆ ਜਾਂਦੀ ਹੈ, ਇਹਦਾ ਰੇਟ ਆਪਣੇ ਕੋਲ ਸਟਾਰਟ ਹੋ ਜਾਂਦਾ 900 ਰੁਪਏ ਤੋਂ।
ਮੈਂ ਤੁਹਾਨੂੰ ਆਹ ਚੀਜ਼ ਦੀ ਸਭ ਤੋਂ ਵੱਡੀ ਖਾਸੀਅਤ ਦੱਸਾਂ, ਜੇ ਤੁਸੀਂ ਆਪਦੇ ਬਾਥਰੂਮ ਆਪਣੇ ਹਾਲ ਦੇ ਵਿੱਚ ਟਾਈਲਾਂ ਲਵਾਉਣ ਸੋਚ ਰਹੇ ਹੋ ਕੰਧ ਤੇ, ਮੈਂ ਕਹਿੰਦਾ ਜੀ ਬਾਥਰੂਮ 'ਚ ਸਭ ਤੋਂ ਵੱਧ ਕਾਮਯਾਬ ਇਹ ਹੈ, ਕਿਉਂਕਿ ਸੇਮ ਤੋਂ ਬਚਾਊਗੀ ਇਹ, ਠੀਕ ਹੈ, ਫੁੱਲ ਬਾਹਰੋਂ ਤੇ ਅੰਦਰੋਂ।
ਹਾਂਜੀ ਹਾਂਜੀ ਬਿਲਕੁਲ।
ਹੁਣ ਆਪਾਂ ਟਾਈਲਾਂ ਤੇ ਕੋਸਟ ਲਾ ਲਓ ਕਿੰਨਾ ਜਾਊ ਬਾਥਰੂਮ ਦਾ ਖਰਚਾ ਬਣਾਉਣ ਤੇ ਪੂਰਾ ਦਾ ਪੂਰਾ। ਇਹਦਾ ਕੀ ਰੇਟ ਰਹੂਗਾ ਜੀ?
ਇਹ ਆਪਣਾ ਰੇਟ ਸਟਾਰਟ ਹੁੰਦਾ 900 ਰੁਪਏ ਤੋਂ ਸਟਾਰਟਿੰਗ ਹੋ ਜਾਂਦੀ ਹੈ, ਬਾਕੀ ਇਹ ਰੇਟ ਇਹਦਾ।
ਇੱਕ ਸੀਟ ਆ, ਉਹ ਕੁਆਲਿਟੀ ਵਾਈਜ਼ ਵਧੀਆ ਜਾਂਦਾ ਥੋੜਾ ਜਿਹਾ।
ਹਾਂਜੀ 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 ਕੁਆਲਿਟੀ ਵਾਈਜ਼ ਦਾ 2500 ਰੁਪਏ ਤੱਕ ਰੇਟ ਜਾਂਦਾ ਇਹਦਾ।
ਮੈਨੂੰ ਲੱਗਦਾ ਜੀ ਜੇ ਆਪਾਂ 1000 ਮੰਨ ਕੇ ਚੱਲੀਏ, ਵਿਚਾਲੜਾ ਜਿਹਾ ਕੱਢ ਲੈਂਦੇ ਆ, ਬਾਥਰੂਮ ਦਾ ਸਾਈਜ਼ ਕੋਈ ਵੱਡਾ ਵੀ ਨਹੀਂ ਹੁੰਦਾ, 3 ਤੋਂ 4 ਸੀਟਰ 'ਚ ਬੰਦੇ ਦਾ ਬਾਥਰੂਮ ਤਿਆਰ ਆ।
ਹਾਂਜੀ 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 ਹਾਂ ਬਿਲਕੁਲ ਬਿਲਕੁਲ ਜੀ।
ਬਾਈ ਤੁਹਾਡੇ ਟਾਈਲਾਂ ਦੇ ਵੀ ਬਹੁਤ ਸਾਰੇ ਪੈਸੇ ਬਚਣਗੇ। ਹੁਣ ਜਿਹੜਾ ਆਪਾਂ ਗੱਲ ਕਰਦੇ ਤੇ ਜਿਵੇਂ ਆਹ ਚੀਜ਼ਾਂ ਲੱਗੀਆਂ, ਦੇਖੋ ਇਹਦੇ ਵਿੱਚ ਬਈ ਇੰਨੀ ਕੁ ਜ਼ਿਆਦਾ ਵੈਰਾਈਟੀ ਹੁੰਦੀ ਹੈ, ਆਪਾਂ ਇਮੇਜਿਨੇਸ਼ਨ ਨਹੀਂ ਕਰ ਸਕਦੇ ਹਨਾ। ਇਹ ਸਾਰੇ ਕੁਝ ਫਲੂਟਡ ਆ ਗਈ, ਇਹ
ਇਹ ਆਪਣੇ ਹੈਗੇ ਚਾਰਕੋਲ ਲੂਵਰ ਆ ਗਏ।
ਚਾਰਕੋਲ ਲੂਬਰ, ਆਹ ਚੀਜ਼ ਚੈੱਕ ਕਰੋ ਬਾਈ ਯਾਰ, ਇਹ ਤਾਂ ਹਾਰਡ ਬਹੁਤ ਹੈ ਜੀ ਇਹ ਤਾਂ ਪਹਿਲਾਂ ਨਾਲੋਂ।
ਹਾਂਜੀ, ਇਹ ਪੂਰਾ ਸੋਲਿਡ ਹੁੰਦਾ ਚਾਰਕੋਲ ਲੂਵਰ, ਜਿਹੜਾ ਸਭ ਤੋਂ ਸੋਲਿਡ ਲੂਵਰ ਮੰਨਿਆ ਜਾਂਦਾ, ਚਾਰਕੋਲ ਲੂਵਰ ਮੰਨਿਆ ਜਾਂਦਾ।
ਜੇ ਤੁਹਾਡੇ ਘਰੇ ਜਵਾਕ ਨੇ, ਤੁਹਾਨੂੰ ਇਹ ਡਰ ਆ ਕਿ ਸਾਡਾ ਜਵਾਕ ਜਾਂ ਗਲੀ ਗੁਲੀ ਨਾ ਕੱਢ ਦੇ, ਮੈਂ ਕਹਿੰਦਾ ਸਭ ਤੋਂ ਘੈਂਟ ਚੀਜ਼ ਆ ਲਾ ਲਓ।
ਹਾਂਜੀ ਬਿਲਕੁਲ ਬਿਲਕੁਲ।
ਇਹਦਾ ਫਿਰ ਰੇਟ ਕੀ ਰਹੂਗਾ ਜੀ ਇਹਦਾ?
ਇਹਦਾ ਰੇਟ ਆਪਣਾ ਰੇਟ 450 ਰੁਪਏ ਤੋਂ ਰੇਟ ਸਟਾਰਟ ਹੋ ਜਾਂਦਾ ਆਪਣਾ ਚਾਰਕੋਲ ਲੂਵਰ ਦੇ ਵਿੱਚ।
ਪੀਸ ਹੁੰਦਾ ਬਾਈ 450 ਦੀ ਪੂਰੀ ਦੀ ਪੂਰੀ ਲੈਂਥ ਮਿਲੂਗੀ ਪੀਸ ਬਾਈ ਪੀਸ। ਇਹਦੇ ਵਿੱਚ ਲਵੇ ਆ ਕੇ ਸਾਰੇ ਭਰਾਵਾਂ ਨੂੰ ਕਲਰ ਤੇ ਡਿਜ਼ਾਈਨ ਚੈੱਕ ਕਰਾ ਦੇ, ਕਿਉਂਕਿ ਇਹਦੇ ਵਿੱਚ ਦੇਖੋ ਕੁਛ ਕੁ ਪਾਰਟ ਪਲੇਨ ਹੈ, ਕੁਛ ਕੁ ਪਾਰਟ ਉੱਭਰਿਆ ਹੋਇਆ ਐਂਗਲ ਤੇ ਹੈ, ਫਿਰ ਪਲੇਨ ਫਿਰ ਉੱਭਰਿਆ ਹੋਇਆ। ਐਵੇਂ ਇਹਦੇ ਵਿੱਚ ਆ ਡੂੰਘਾਈ ਵਾਲੇ ਆ ਗਏ WPC type ਹਨਾ ਜੀ, ਉਹ ਚੀਜ਼ਾਂ ਆ ਗਈਆਂ।
ਹਾਂਜੀ ਹਾਂਜੀ
ਕੁਛ ਕੁ ਡੈਮੋ ਪੀਸ ਬਾਈ ਹੋਰਾਂ ਨੇ ਇੱਧਰ ਰੱਖੇ ਹੋਏ ਨੇ, ਤੁਸੀਂ ਆ ਵੀ ਚੈੱਕ ਕਰ ਸਕਦੇ ਹੋਗੇ। ਲੈ ਇੱਕ ਵਾਰੀ ਆ ਚੈੱਕ ਕਰਵਾਈ ਉਰਾਂ ਆ ਕੇ, ਇਹ ਵੀ ਚੀਜ਼ਾਂ ਆ ਗਈਆਂ ਜੀ।
ਹਾਂਜੀ ਹਾਂਜੀ, ਇਹ ਵੀ ਆਪਣੀ ਕੋਲ ਪੂਰੀ ਸੋਲਿਡ ਆਈਟਮ ਹੈ।
ਆਹ ਦੇਖੋ ਯਾਰ, ਇੱਥੋਂ ਪਤਾ ਲੱਗੂਗਾ ਵੀ ਕਿੰਨੀ ਕੁ ਸੋਲਿਡ ਵਾਲਾ। ਇਹਦਾ ਵਜਨ ਬਹੁਤ ਹੈ ਜੀ ਐਡੇ ਕੁ ਟੋਟੇ 'ਚ ਬਾਈ ਯਾਰ, ਹੈ ਵੀ ਆ ਪੂਰੀ।
ਹਾਂਜੀ, ਬਹੁਤ ਵਧੀਆ। ਹਾਂਜੀ ਹਾਂਜੀ, ਪੂਰੀ ਹੈਵੀ ਮਟੀਰੀਅਲ।
ਮੈਨੂੰ ਲਾਣਾ ਕਰਦੇ ਬਈ ਕਿਲੋ ਕੂਲੋ ਦੇ ਲਵੇ ਦਾ weight ਹੈਗਾ।
ਇਹ ਪੂਰੀ ਹੋ ਜਾਂਦੀ ਆ ਆਪਣੀ 4 ਕਿਲੋ ਲੈਂਥ ਹੈ, 10 ਫੁੱਟ ਦੀ ਲੈਂਥ।
4 ਕਿਲੋ ਦੀ, ਬੱਲੇ ਬੱਲੇ ਬੱਲੇ, ਤੁਸੀਂ ਲਾ ਲਓ ਵੀ ਕਿੰਨੀ ਹੈਵੀ ਕੁਆਲਿਟੀ ਹੈ।
ਹਾਂਜੀ ਹਾਂਜੀ,
ਬਾਕੀ ਆਹ ਰੂਮ ਡਿਜ਼ਾਈਨ ਚੈੱਕ ਕਰੋ। ਆਪਣੇ ਭਰਾ ਨਾ ਕਈ ਵਾਰ ਕਹਿੰਦੇ ਨੇ ਕਿ ਅਸੀਂ ਘਰਾਂ ਦੇ ਵਿੱਚ ਡਿਜ਼ਾਈਨ, ਇੱਕ ਤਾਂ ਵਾਰੀ ਆਹ ਚੈੱਕ ਕਰਾ ਦੇ ਪਹਿਲਾਂ। ਇਹਦੇ ਵਿੱਚ ਆਪਾਂ ਨੇ ਆਹ ਵਰਤੇ ਹੋਈਆਂ ਨੇ ਜੀ ਚਾਰਕੋਲ ਸ਼ੀਟਾਂ ਨੇਗੀਆਂ,
ਇਹ ਆਪਣਾ ਆ ਗਿਆ ਫਲੂਟਡ ਪੈਨਲ।
ਫਲੂਟਡ ਪੈਨਲ
ਹਾਂ, PVC fluted panel.
ਤੇ
ਇਹਦੇ ਵਿੱਚ ਆਪਣਾ ਰੇਟ 270 ਰੁਪਏ ਤੋਂ ਰੇਟ ਸਟਾਰਟ ਹੋ ਜਾਂਦਾ।
270 ਦਾ।
ਹਾਂਜੀ ਹਾਂਜੀ,
ਆ ਇੱਕ ਆ ਡਿਜ਼ਾਈਨ ਵੀ ਚੈੱਕ ਕਰਾ ਦੀ, ਛੱਤਾਂ ਤੇ ਨਜ਼ਰ ਜ਼ਰੂਰ ਮਰਾ ਦੀ ਨਾਲ ਹੁੰਦੇ ਭਰਾਵਾਂ ਨੇ। ਆਪਣੇ ਕੋਲ ਕਿੰਨੇ ਡਿਜ਼ਾਈਨ ਨੇ ਇਹਦੇ ਵਿੱਚ ਉਰੇ ਪੂਰੇ?
ਇਹਦੇ ਵਿੱਚ ਆਪਣੇ ਕੋਲੇ ਲਗਭਗ 40-50 ਡਿਜ਼ਾਈਨ ਅਵੇਲੇਬਲ ਨੇ।
40 ਤੋਂ 50। ਇੱਕ ਜੇ ਆਪਣੇ ਜਿਹੜੇ ਭਰਾ ਕਹਿੰਦੇ ਨੇ ਕਿ ਅਸੀਂ ਆਪਦਾ ਮਤਲਬ ਮਨਪਸੰਦ ਡਿਜ਼ਾਈਨ ਤਿਆਰ ਕਰਾਉਣਾ ਹੈ, ਆਪਾਂ ਕਰਾ ਦਾਂਗੇ।
ਉਹ ਸਾਡੇ ਕੋਲੇ ਮਤਲਬ ਕਿ ਡਿਜ਼ਾਈਨ ਦੀ ਬੁੱਕ ਹੁੰਦੀ ਹੈ, 200 ਤੇ 250 ਡਿਜ਼ਾਈਨ, ਜਿਹੜਾ ਕਸਟਮਰ ਡਿਸਾਈਡ ਕਰਦਾ ਸੀ ਉਹ ਸਿਲੈਕਟ ਕਰਵਾ ਕੇ ਤਿਆਰ ਕਰਵਾ ਦਿੰਦੇ ਹਾਂ।
ਹਾਂਜੀ, ਸਿਲੈਕਟ ਕਰਵਾ ਕੇ। ਇੱਕ ਵਾਰ ਇਹ ਛੱਤਾਂ ਦੇ ਨਜ਼ਰ ਮਾਰ ਲਓ ਇਦਾਂ ਦੀਆਂ ਬਾਈ, ਆਹ ਚੈੱਕ ਕਰੋ। ਲੈ ਬਾਈ, ਆਹ ਦੀਵਾਰਾਂ ਤੇ ਛੱਤਾਂ ਦੇ ਮਤਲਬ ਇਹ ਡੈਮੋ ਰੂਮ ਬਣਾਏ ਗਏ ਨੇ। ਤੁਸੀਂ ਇਹਨਾਂ ਦੇ ਵਿੱਚ ਤੁਹਾਡੇ ਕੋਈ ਡਿਜ਼ਾਈਨ ਫਿੱਟ ਬੈਠਦਾ, ਸਭ ਤੋਂ ਘੱਟ ਖਰਚੇ ਦੇ ਵਿੱਚ ਪੂਰਾ ਦਾ ਪੂਰਾ ਰੂਮ ਵੀ ਤਿਆਰ ਕਰਾ ਦਾਂਗੇ।
ਹਾਂਜੀ
ਹੋਰ ਦੱਸੋ, ਇਦੋਂ ਉੱਪਰ ਤਾਂ ਕੁਝ ਨਹੀਂ ਰਿਹਾ।
ਹਾਂਜੀ,
ਜਿੱਥੇ ਤੁਹਾਡਾ ਚਿੱਤ ਕਰਦਾ ਪਹਿਲਾਂ ਉੱਥੇ ਰੇਟ ਪਤਾ ਕਰ ਲਿਓ, ਫਿਰ ਆਪਣੇ ਭਰਾ ਨਾਲ ਸੰਪਰਕ ਕਰ ਲਿਓ।
ਇਹ ਦੇਖੋ ਇਹਦੀ ਮੋਟਾਈ ਚਾਰਕੋਲ ਲੋਵਰ ਦੀ ਦੇਖੋ ਕਿੰਨੀ ਮੋਟਾਈ ਹੈ ਇਹਦੀ।
ਉੱਥੇ ਲੈ ਬਾਈ, ਆਹ ਚੀਜ਼ ਚੈੱਕ ਕਰ ਬਾਈ, ਇਹਦੀ ਕਿੰਨੀ ਮੋਟਾਈ ਆ। ਆਹ ਚੀਜ਼ਾਂ ਚੈੱਕ ਕਰਨਾ ਹੁੰਦਾ, ਦੇਖੋ ਥਿਕਨੈਸ ਚੈੱਕ ਕਰੋ। ਲੈ ਬਾਈ, ਮੈਂ ਕਹਿੰਦਾ ਜੀ ਇਹ ਇੱਕ ਇੱਕ ਬੰਦੇ ਦਾ ਫਾਇਦਾ ਹੋ ਜਾਂਦਾ ਹੈ। ਜਿਹੜਾ ਬੰਦਾ ਦੇਖੋ ਯਾਰ ਆਪਣਾ ਘਰ ਬਣਾ ਰਿਹਾ, ਤੁਸੀਂ ਘਰ ਦੇ ਵਿੱਚ ਪਲਾਸਟਰ ਨਹੀਂ ਕਰਾਇਆ ਤਾਂ ਰੁਕ ਜਾਓ, ਤੁਸੀਂ ਅੰਦਰ ਪਲਾਸਟਰ ਕਰਾਉਣ ਦੀ ਲੋੜ ਹੀ ਨਹੀਂ ਪੈਣੀ। ਡਾਇਰੈਕਟ ਆ ਲਵਾਓ ਜੀ ਸਿੱਧੀ ਹਨਾ, ਉਹ ਸਾਰਾ ਕੁਝ ਲੁਕ ਜਾਊਗਾ।
ਹਾਂਜੀ ਹਾਂਜੀ,
ਤੇ ਇਸ ਤੋਂ ਬਾਅਦ ਆਪਣੇ ਹੋ ਗਿਆ ਪਲੇਨਾਂ, ਤੁਸੀਂ ਇਹਦੇ ਬਾਰੇ ਦੱਸ ਦਿਓ ਥੋੜਾ ਜਿਹਾ।
ਇਹ ਆਪਣੀ ਆ ਜਾਂਦੀ PVC ਆ ਜਾਂਦੀ ਹੈ ਜੀ।
ਹਾਂਜੀ,
ਇਹਦਾ ਰੇਟ ਆਪਣਾ ਸਟਾਰਟ ਹੁੰਦਾ ਸਿਰਫ 14 ਰੁਪਏ ਫੁੱਟ ਤੋਂ।
14 ਰੁਪਏ ਫੁੱਟ ਤੋਂ ਆਹ ਚੀਜ਼ਾਂ ਦੀ ਸਟਾਰਟਿੰਗ ਹੋ ਜਾਂਦੀ ਆ, ਉਹ ਵੀ ਪੂਰੀ ਹੈਵੀ ਕੁਆਲਿਟੀ ਦੀ ਮਿੱਤਰੋ, ਪੂਰੀ ਪੂਰੀ ਸਭ ਤੋਂ ਟੌਪ ਕੁਆਲਿਟੀ ਦੀ ਚੀਜ਼ ਹੈ ਇਹ ਜਿਹੜੀ ਤੁਹਾਨੂੰ ਆਹ ਚੀਜ਼ਾਂ ਦਿਖਾ ਰਿਹਾ। ਇਹਦੇ ਚ ਡਿਜ਼ਾਈਨ ਕਿੰਨੇ ਮਿਲ ਜਾਣਗੇ ਆਪਾਂ ਨੂੰ?
ਇਹਦੇ ਵਿੱਚ ਆਪਣੇ ਕੋਲ 200 300 ਡਿਜ਼ਾਈਨ ਆਪਣੇ ਕੋਲੇ ਮਿਲ ਜਾਂਦਾ।
ਹੈਗੇ। ਤੇ ਆ ਵੀ ਛੱਤ ਚੈੱਕ ਕਰਾ ਦੇ, ਦੀਵਾਰਾਂ ਵੀ ਚੈੱਕ ਕਰਾ ਦੇ, ਬਹੁਤ ਕੁਝ ਆ ਮਿੱਤਰੋ ਹੋਮ ਇੰਟੀਰੀਅਰ ਦੇ ਵਿੱਚ। ਜਿਹੜੀ ਆਪਾਂ ਸ਼ੀਟਾਂ ਦੀ ਗੱਲ ਕਰੀ ਤੀ ਜਾਂ ਸਾਈਡ ਤੇ ਪਈਆਂ ਨੇ, ਇਹਦੇ ਵਿੱਚ ਕਿੰਨੇ ਕੁ ਡਿਜ਼ਾਈਨ ਪਏ ਨੇ ਆਪਣੇ ਕੋਲ?
ਇਹਦੇ ਵਿੱਚ ਆਪਣੇ ਕੋਲੇ ਮਿਲ ਜਾਂਦਾ 150 200 ਡਿਜ਼ਾਈਨ ਇਹ 'ਚ ਵੀ ਮਿਲ ਜਾਂਦਾ ਆਪਣੇ ਕੋਲੇ ਯੂਵੀ ਸ਼ੀਟ ਦਾ।
150 ਤੋਂ 200 ਡਿਜ਼ਾਈਨ, ਬੱਲੇ ਬੱਲੇ। ਉਧਰ ਸਹੀ ਚੱਲ ਗਈ ਆਪਾਂ, ਆ ਜਾਓ ਬਾਈ।
ਹਾਂਜੀ
ਤੁਹਾਨੂੰ ਮੈਂ ਡੈਮੋ ਨਾਲ ਹੁੰਦੇ ਰੂਮ ਸਾਰਾ ਕੁਝ ਦਿਖਾ ਰਿਹਾ ਬਾਈ। ਜਿੰਨੇ ਭਰਾ ਵੀ ਦੇਖ ਰਹੇ ਨੇ ਬਾਈ, ਆਪਦੇ ਨਾ ਜੋ ਤੁਹਾਡੇ ਚੀਜ਼ਾਂ ਦਿਖਾ ਰਿਹਾ, ਸਕਰੀਨਸ਼ਾਟ ਵੀ ਕਰੀ ਚੱਲਿਓ। ਬਾਕੀ ਤੁਹਾਡਾ ਕੋਈ ਮਨ ਦੇ ਵਿੱਚ ਕੋਈ ਹੋਰ ਸਵਾਲ ਹੋਊਗਾ ਨਾ, ਨੰਬਰ ਚੱਲਦਾ ਨਾ, ਕੰਟੈਕਟ ਕਰੀ ਚੱਲਿਓ। ਤੇ ਆ ਵੀ ਆਪਾਂ ਨੇ ਡੈਮੋ ਰੂਮ ਹੀ ਤਿਆਰ ਕਰਿਆ ਨਾ ਇੱਕ ਤਰ੍ਹਾਂ ਦਾ।
ਹਾਂਜੀ ਹਾਂਜੀ ਹਾਂਜੀ,
ਆ ਛੱਤਾਂ ਵੀ ਚੈੱਕ ਕਰ ਲਓ। ਤੇ ਵਾਲ ਬੂਲ ਪੇਪਰਾਂ ਤੇ ਆਫਰ ਲਾਈਏ ਜੀ ਕੋਈ?
ਵਾਲਪੇਪਰ ਆਪਣੇ ਆਫਰ ਕਾਫੀ ਆਫਰਾਂ ਲਗਾਈਆਂ ਨੇ।
ਹਾਂਜੀ,
ਜਿਹੜਾ 2000 ਰੁਪਏ ਰੋਲ ਹੈ, ਆਪਣਾ 150 ਰੁਪਏ ਪੈ ਜਾਂਦਾ।
ਸਕੀਮ ਚੱਲ ਰਹੀ ਇੱਕ, ਮੈਂ ਤੁਹਾਨੂੰ ਦੱਸ ਦਿੰਦਾ ਹੁਣ, ਕਿਉਂਕਿ ਹੁਣ ਆਪਾਂ ਲੌਂਗ ਵੀਡੀਓ ਕਰ ਰਹੇ ਹਾਂ, ਤੁਹਾਨੂੰ ਸਕੀਮ ਦੱਸ ਦਿੰਦਾ ਕੀ ਹੈ। ਮਾਰਕੀਟ ਦੇ ਵਿੱਚ ਕੈਟਾਲੌਗ ਦਾ ਵਾਲਪੇਪਰ ਦਾ ਰੇਟ ਪਤਾ ਕਰ ਲਿਓ ਥੋੜਾ, ਜਿੱਥੇ ਜਿੱਥੇ ਬੈਠਾ ਸਭ ਤੋਂ ਟੌਪ ਕੁਆਲਿਟੀ ਦਾ ਵਾਲਪੇਪਰ 2000 ਦਾ ਪਊਗਾ ਜੀ।
ਹਾਂਜੀ ਹਾਂਜੀ
ਪੈ ਗਿਆ। ਬਾਈ ਕਹਿੰਦਾ ਮੈਂ ਤੁਹਾਨੂੰ ਉਹ ਵਾਲਪੇਪਰ ਸਕੀਮ ਦੇ ਵਿੱਚ 150 ਦੇ ਦੂੰਗਾ। 150 ਦਾ ਕਿਵੇਂ ਮਿਲੂਗਾ? ਮੰਨ ਕੇ ਚੱਲੋ, ਸਪੋਜ਼ ਕਰ ਲਓ ਇੱਕ ਤਰੀਕੇ ਨਾਲ, ਜਿਵੇਂ ਆਹ ਵਾਲਪੇਪਰ ਪਏ ਨੇ ਹਨਾ, ਥੋੜਾ ਦੂਰ ਕਵਰ ਕਰ ਦੇ। ਇਹ ਆਪਣਾ ਕੈਟਾਲੌਗ ਦੀ ਮਾਲ ਆ ਵੈਸੇ, ਇਹ ਸਾਰਾ ਕੈਟਾਲੌਗ ਦਾ ਮਾਲ ਆ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਵੀ ਹੈ, ਉਹ ਵੀ ਹੈ, ਉਹ ਸਿਰੇ ਤੱਕ ਵਾਲਪੇਪਰ ਪਏ ਨੇ।
ਹਾਂਜੀ ਹਾਂਜੀ, ਕੈਟਾਲੌਗ ਵਾਲਪੇਪਰ
ਹੁਣ 150 ਦਾ ਕਿਵੇਂ ਮਿਲੂਗਾ ਤੁਹਾਨੂੰ 2000 ਵਾਲਾ? ਇਹਦੀ ਕੋਸਟ ਪੈਂਦੀ ਹੈ ਜੀ, ਆਪਾਂ ਦਵਾਂਗੇ 500 ਰੁਪਏ ਦਾ।
500 ਰੁਪਏ ਦਾ ਜੀ।
ਸਹੀ ਹੈ ਜੀ। ਤੁਸੀਂ ਖਰੀਦਣੇ ਨੇ ਜੀ 10 ਰੋਲ, 500 ਦੇ ਹਿਸਾਬ ਦੇ ਨਾਲ 10 ਰੋਲ ਬਣ ਗਏ ਜੀ 5000 ਦੇ, ਹਨਾ?
ਹਾਂਜੀ,
ਤੇ ਹੁਣ ਫਿਰ 150 ਦਾ ਕਿਵੇਂ ਪਊਗਾ?
ਇਹ 3500 ਵਾਲਾ ਸ਼ੀਸ਼ਾ ਫ੍ਰੀ ਦੇਵਾਂਗੇ ਉੱਪਰ।
3500 ਦਾ ਲਾਈਟ ਵਾਲਾ ਸੀਸਾ ਆਉਂਦਾ ਇੱਕ, ਉਸ ਅੱਜ ਕੱਲ੍ਹ ਜਿਹੜਾ ਟ੍ਰੈਂਡ ਚੱਲ ਰਿਹਾ, ਉਹਦੇ ਵਾਲੇ ਲਾਈਟ ਨਹੀਂ ਲੱਗੀ ਹੁੰਦੀ, ਬਟਨ ਲੱਗਿਆ ਹੁੰਦਾ, ਬਟਨ ਦੱਬੋਗੇ ਉਹ ਲਾਈਟ ਲੱਗ ਜਾਂਦੀ ਹੈ, ਬੰਦ ਹੋ ਜਾਂਦਾ। ਉਹ 3500 ਰੁਪਏ ਦਾ ਕੋਸਟ ਆਉਂਦਾ, ਸੀਸਾ ਵੱਡਾ ਚੌੜਾ ਵਧੀਆ, ਤੇ ਉਹ ਮਿਲੂਗਾ ਫ੍ਰੀ 5000 ਦੇ ਵਾਲਪੇਪਰ ਲੈਣ ਤੇ। ਪਿੱਛੇ ਮਾਈਨਸ ਕਰ ਦਿਓ, 5000 ਚੋਂ 3500 ਕੱਢਤਾ, ਰੁਪਈਆ 1500 ਰਹਿ ਗਿਆ ਪਿੱਛੇ। ਹੁਣ 10 ਰੋਲ ਨੂੰ ਉਹ ਕਰ ਲਓ, ਆਪਣਾ ਡਿਵਾਈਡ ਕਰ ਲਓ, 150 ਰੁਪਏ ਦਾ ਰਹਿ ਗਿਆ। ਹੁਣ ਤੁਸੀਂ ਕਹੋਗੇ ਅੱਜ ਮੈਥ ਬੜੀ ਬੋਲ ਰਿਹਾ, ਮੇਰੀ ਮੈਥ ਥੋੜੀ ਸਟਰੋਂਗ ਸੀ ਤਾਂ ਕਰਕੇ ਬੋਲ ਰਿਹਾ, ਠੀਕ ਹੈ। ਤੇ ਆ ਗਏ ਪਲੇਨ ਦੇ ਵਿੱਚ ਡਿਜ਼ਾਈਨ ਆਪਣੇ ਕੋਲ ਅਨਲਿਮਟਿਡ, ਉਹ ਸਿਰੇ ਤੱਕ ਜਿੰਨੇ ਭਰਾ ਦੇਖ ਰਹੇ ਨੇ, ਕਲਰ ਡਿਜ਼ਾਈਨ ਅਨਲਿਮਟਿਡ ਮਿਲ ਜਾਣਗੇ। PVC ਦਾ ਤੁਸੀਂ ਐਵਰੀਥਿੰਗ ਕੁਝ ਵੀ ਕਰਾਉਣਾ ਹੋਵੇ, ਹਨਾ ਜੀ। ਤੇ ਆਹ ਸ਼ੀਟਾਂ ਦੇ ਡਿਜ਼ਾਈਨ ਪਏ ਨੇ, ਜਿਵੇਂ ਬਾਈ ਹੋਰ ਕਹਿ ਰਹੇ ਤੇ ਆਪਣੇ ਕੋਲ 200 250 ਡਿਜ਼ਾਈਨ ਇਹਦੇ ਵਿੱਚ ਵੀ ਪਿਆ। ਆ ਛੱਤਾਂ ਵੀ ਚੈੱਕ ਕਰਾ ਦੀ, ਜਿਵੇਂ ਹੁਣ ਆ ਵੀ ਤਿਆਰ। ਇੱਕ ਆਹ ਚੀਜ਼ ਬੜੀ ਯੂਨੀਕ ਹੈ ਤੁਹਾਡੇ ਕੋਲ ਜੀ, ਹਨਾ? ਜਿਵੇਂ ਆਹ ਸ਼ੀਟ ਚੌੜੀ ਆ, ਇੱਕ ਆਹ ਚੀਜ਼ ਲਵੇ ਕੇ ਚੈੱਕ ਕਰਾਈ ਆ ਬੱਚਾ ਲੜੀ ਸੀਟ, ਇਹ ਮੈਚਿੰਗ ਕਰੀ ਹੋਈ ਹੈ ਨਾ ਜੀ ਇਹ?
ਹਾਂਜੀ, ਇਹ ਆਪਣਾ ਆ ਜਾਂਦਾ 12 ਇੰਚੀ ਫਲੂਟਡ ਪੈਨਲ ਹੈ ਔਰ 16 ਇੰਚੀ ਪੀਸੀ ਪੈਨਲ ਹੈ, ਇੰਪੋਰਟਡ ਕੁਆਲਿਟੀ ਦੇ ਵਿੱਚ ਹੈ ਇਹ।
ਹਾਂਜੀ ਬਾਈ, ਆਪ ਜੇ ਤਾਂ ਯਾਰ ਤੁਹਾਨੂੰ ਨਾ ਐਂਡ ਗੱਲਬਾਤ ਕਰਾਉਣੀ ਹੈ ਘਰੇ, ਮੈਂ ਕਹਿੰਦਾ ਇੱਕ ਵਾਰੀ ਚਾਹੇ ਸ਼ੌਂਕ ਕੇ ਗੇੜਾ ਮਾਰ ਲਿਓ ਬਾਜ਼ਾਰ 'ਚ, ਤੁਸੀਂ ਰੇਟ ਪਤਾ ਕਰਕੇ ਵੀ ਆਉਂਗੇ, ਪਤਾ ਕਰਕੇ ਵੀ ਆਇਓ। ਮੈਂ ਤਾਂ ਤੁਹਾਨੂੰ ਸਿੱਧੀ ਗੱਲ ਕਹਿਣਾ, ਤੁਹਾਨੂੰ ਨਾ ਆਈਡੀਆ ਹੋਊਗਾ ਕਿ ਮਾਰਕੀਟ ਦੇ ਵਿੱਚ ਲੋਕ ਇਹ ਚੀਜ਼ ਦੇ ਕਿੰਨੇ ਰੁਪਏ ਲੈ ਰਹੇ ਨੇ ਜੀ।
ਹਾਂਜੀ ਹਾਂਜੀ, ਹੂੰ ਹੂੰ
ਬੰਦੇ ਦੇ ਭੁਲੇਖੇ ਵੀ ਦੂਰ ਹੋਣਗੇ ਔਰ ਕੁਆਲਿਟੀ ਵੀ ਤੁਹਾਨੂੰ ਪਤਾ ਲੱਗੂਗੀ। ਹੁਣ ਆਹ ਚੀਜ਼ਾਂ ਨੇਗੀਆਂ, ਲੈ ਮੈਂ ਕਹਿੰਦਾ ਬਾਈ ਘਰ ਦੇ ਬੱਲੇ ਬੱਲੇ ਹੋ ਜੂਗੀ। ਤੇ ਇੱਕ ਆਪਾਂ ਉਹ ਕਰਾ ਦੀ ਜੀ ਆਪਾਂ ਵੀ ਜੇ ਐਸਟੀਮੇਟ ਕੋਸਟ 10 ਬਾਏ 10 ਦੇ ਰੂਮ ਦੀ
10 ਬਾਈ 10 ਦਾ ਰੂਮ ਜੇ ਆਪਾਂ ਦੀਵਾਰਾਂ ਔਰ ਛੱਤ ਲਗਾਉਣੀ ਹੈ ਤਾਂ ਲਗਭਗ 20,000 ਰੁਪਏ ਦੇ ਵਿੱਚ ਕੰਪਲੀਟ ਹੋ ਜਾਂਦਾ।
ਕੰਪਲੀਟ ਹੋ ਜਾਂਦਾ ਹੈ।
ਹਾਂਜੀ ਹਾਂਜੀ,
ਕੁਆਲਿਟੀ ਵਾਈਜ਼ ਨੇ 20,000 ਰੁਪਏ ਦੇ ਵਿੱਚ ਉੱਕਾ ਬੁੱਕਾ ਕੰਮ ਸਾਰ ਦਾਂਗੇ। ਇਦੋਂ ਐਂਡ ਕੰਮ ਕਰਾਉਣਾ, ਜਮੀ ਜਮੀ ਤਬਾਹੀ ਮਚਾਉਣੀ ਹੈ, ਉਹ ਥੋੜਾ ਰੇਟ ਵੱਧ ਜੂ, ਕੋਈ ਦਿੱਕਤ ਕੋਈ ਨਹੀਂ। ਵਾਲਪੇਪਰਾਂ ਦੀ ਆਪਣੇ ਕੋਲ ਵਾਲਪੇਪਰ ਤਾਂ ਹਜ਼ਾਰਾਂ 'ਚ ਡਿਜ਼ਾਈਨ ਆਣਾ ਜੀ, ਮੈਂ ਕਹਿੰਦਾ
ਵਾਲਪੇਪਰ ਦਾ ਉਹਨਾਂ ਕੋਲ ਬਹੁਤ ਜ਼ਿਆਦਾ ਡਿਜ਼ਾਈਨ ਨੇ, ਬਹੁਤ ਜ਼ਿਆਦਾ ਸਟਾਕ ਹੈ।
ਟਰੱਕ ਭਰ ਕੇ ਲੈ ਜਾਓ ਭਰਾ ਵੀ, ਟਰੱਕ ਭਰ ਕੇ ਥੋੜਾ ਜਿੰਨਾ ਚਿੱਤ ਕਰਦਾ ਓਨਾ ਲੈ ਜਾਓ। ਆਹ ਨਾਲ ਹੁੰਦੇ ਡਿਜ਼ਾਈਨ ਵੀ ਚੈੱਕ ਕਰੀ ਚਲੋ ਜਿੰਨੇ ਭਰਾ ਦੇਖ ਰਹੇ ਨੇ ਛੱਤਾਂ ਛੁੱਤਾਂ ਚਾਰੇ ਪਾਸੇ। ਇਸ ਤੋਂ ਇਲਾਵਾ ਜੇ ਤੁਹਾਨੂੰ ਡਿਜ਼ਾਈਨ ਹੋਰ ਵੀ ਦੇਖਣੇ ਨੇ, ਇਹਨਾਂ ਨੂੰ ਨੰਬਰ ਨਾ ਸੇਵ ਕਰਿਓ, WhatsApp ਤੇ ਮੈਸੇਜ ਕਰਿਓ ਕਿ ਜੀ ਅਸੀਂ ਘਰਾਂ ਦੇ ਵਿੱਚ ਨਾ ਆ ਪੂਰਾ ਦਾ ਪੂਰਾ ਕੰਮ ਕਰਨਾ, ਸਾਨੂੰ ਡਿਜ਼ਾਈਨ ਭੇਜ ਦਿਓ, ਆਪਾਂ ਲਿੰਕ ਭੇਜ ਦਾਂਗੇ ਅਗਲਾ, ਹਨਾ, ਜਾ ਕੇ ਚੈੱਕ ਕਰ ਲੂਗਾ।
ਹਾਂਜੀ,
ਔਰ ਸੁਣਾ ਕੀ ਚੀਜ਼ਾਂ ਰੱਖ ਰੱਖੀ ਨੇ ਜੀ ਫਿਰ?
ਇਹ ਆਪਣੀਆਂ ਗਲਾਸ ਮੋਜ਼ੈਕ ਟਾਈਲਾਂ ਆ ਗਈਆਂ ਜੀ।
ਇਹ ਕੀ ਚੀਜ਼ ਹੈ ਜੀ? ਇਹ ਤਾਂ ਟੁੱਟੀ ਹੋਈ ਲੱਗਦੀ ਜੀ ਮੈਨੂੰ ਤਾਂ।
ਨਹੀਂ, ਟੁੱਟੀ ਹੋਈ ਨਹੀਂ ਹੈ ਇਹ, ਪੂਰਾ ਪੀਸ ਡਿਜ਼ਾਈਨ ਬਣ ਜਾਂਦਾ ਇਹਦਾ, ਅਲੱਗ-ਅਲੱਗ ਪੀਸ ਲਗਾ ਕੇ।
ਕਿਆ ਬਾਤ ਹੈ ਯਾਰ, ਚੀਜ਼ ਇੱਕ ਯਾਰ ਚੈੱਕ ਕਰੋ, ਇਹ ਇੱਕ ਦੂਜੇ ਨਾਲ ਕੰਬਾਈਨ ਹੁੰਦੀਆਂ ਹੋਣੀਆਂ ਨਾ ਇਹ।
ਹਾਂਜੀ, ਕੰਬਾਈਨ ਹੁੰਦੀਆਂ ਨੇ ਇਹ।
ਬੱਲੇ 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 ਬੱਲੇ, ਲਾ ਬਈ ਆਹ ਚੀਜ਼ ਇਹ ਲੱਗਦੀ ਕਿੱਥੇ ਹੁੰਦੀ ਜੀ ਫਿਰ ਇਹ ਕੋਲਿਆਂ ਕੋਲਿਆਂ ਦੇ?
ਇਹ ਦੀਵਾਰਾਂ ਤੇ ਲੱਗ ਜਾਂਦੀ ਹੈ ਡੈਕੋਰੇਸ਼ਨ ਕਰਨ ਵਾਸਤੇ।
ਅੱਛਾ ਠੀਕ ਹੈ, ਮੈਂ ਸਮਝ ਗਿਆ ਜੀ। ਉਹ ਜਿਵੇਂ ਆਪਾਂ ਨਾ ਉਹ ਸੀਨਰੀ ਤਿਆਰ ਕਰਾ ਲੈਂਦੇ ਹਾਂ, ਉਸ ਹਿਸਾਬ ਦੇ ਨਾਲ ਆਪਣਾ ਛੋਟਾ ਜਿਹਾ ਏਰੀਆ ਤਿਆਰ ਕਰਨਾ।
ਹਾਂਜੀ ਹਾਂਜੀ।
ਫਿਰ ਇਹ ਕੀ ਰੇਟ ਪੈਂਦੀ ਜੀ ਆਪਾਂ ਨੂੰ?
ਇਹ ਆਪਣਾ 200 ਰੁਪਏ ਦਾ ਪੀਸ ਕੋਸਟ ਕਰਦਾ।
200 ਰੁਪਏ ਦਾ ਪੀਸ ਪੈ ਜਾਂਦਾ। ਵੈਰਾਈਟੀ ਇਹਦੇ ਵਿੱਚ ਮਿਲ ਜੂਗੀ ਮਿੱਤਰੋ ਵਾਧੂ, ਆਹ ਕੰਚ ਵਾਲੀ ਮਿਲ ਜੂਗੀ, ਸੀਸੇ ਵਾਲੀ ਮਿਲ ਜੂਗੀ, ਵਾਧੂ ਸਟਾਕ ਮਿਲ ਜੂਗਾ। ਇੱਕ ਆਹ ਚੀਜ਼ ਰਹਿ ਗਈ ਜੀ ਲੋਕਾਂ ਨੂੰ ਆਪਾਂ ਦਿਖਾਉਣੀ, ਜਿਹੜੀ ਚੀਜ਼ ਦੀ ਸਭ ਤੋਂ ਵੱਧ ਡਿਮਾਂਡ ਹੁੰਦੀ ਹੈ। ਆ ਜਾਓ, ਮੈਂ ਤੁਹਾਨੂੰ ਇੱਕ ਡੈਮੋ ਦਿਖਾਣਾ ਯਾਰ ਇੱਕ ਚੀਜ਼ ਦਾ। ਹੁਣ ਆਹ ਬਾਈ ਹੋਰਾਂ ਨੇ LED panel ਤਿਆਰ ਕਰ ਰੱਖਿਆ PVC ਦਾ। ਆਹ ਚੀਜ਼ ਚੈੱਕ ਕਰਾਈ ਲੈ ਲੈ ਕੇ, ਮੈਂ ਚੱਕਦਾ ਨਾ ਤੁਹਾਨੂੰ ਐਨ ਪੂਰਾ ਚੰਗੀ ਤਰ੍ਹਾਂ ਨਜ਼ਰ ਆਊਗਾ। ਆਹ ਚੀਜ਼ ਚੈੱਕ ਕਰੋ, ਇਹ ਆਪਾਂ ਦੀਵਾਰ ਤੇ LCD panel ਹੈ ਜੀ।
ਹਾਂਜੀ ਹਾਂਜੀ।
ਲੱਕੜ ਤਿਆਰ ਕਰਾਉਣ ਵਗ ਗਿਆ ਬੰਦਾ, ਕਿਸੇ ਨੇ 25 ਕਿਸੇ ਨੇ 30,000 ਲੈ ਲੈਣਾ ਆਰਾਮ ਦੇ ਨਾਲ। ਨਾਲੇ ਤਾਂ ਦੇਖਣ ਨੂੰ ਸੋਹਣਾ ਲੱਗਦਾ, ਨਾਲੇ ਸਸਤਾ ਪੈਂਦਾ। ਕਿੰਨਾ ਕੁ ਸਸਤਾ ਪੈਂਦਾ ਜੀ ਇਹ?
ਹਾਂਜੀ ਹਾਂਜੀ। ਇਹ ਆਪਣਾ ਲਗਭਗ 4-5 ਹਜ਼ਾਰ ਰੁਪਏ ਦੇ ਵਿੱਚ ਵਧੀਆ ਆਪਣਾ LED panel ਬਣ ਜਾਂਦਾ।
ਉਹ ਮਿੱਤਰੋ 4 ਤੋਂ 5000 ਰੁਪਇਆ ਲਾ ਕੇ LCD panel PVC ਦਾ ਵਧੀਆ ਹੈਵੀ ਕੁਆਲਿਟੀ ਦਾ ਆ ਤਿਆਰ ਕਰਾ ਲਓ, ਹੋਰ ਕੀ ਭਾਲ ਦਿਓਗੇ। ਇਹਦੀ ਡਿਜ਼ਾਈਨ ਵੀ ਅਨਲਿਮਿਟਡ ਆਪਣੇ ਕੋਲ ਨਾ।
ਹਾਂ, ਡਿਜ਼ਾਈਨ ਜਿੰਨੇ ਮਰਜ਼ੀ ਕਰਵਾ ਲਓ।
ਤੇ ਹੁਣ ਆਪਾਂ ਤੁਹਾਨੂੰ ਹੋਰ ਵੀ ਦਿਖਾਉਂਦੇ ਹਾਂ, ਉੱਪਰ ਵੀ ਇਹਨਾਂ ਦੇ ਡੈਮੋ ਰੂਮ ਪਏ ਨੇ, ਆਪਾਂ ਤੁਹਾਨੂੰ ਉੱਥੇ ਵੀ ਲੈ ਕੇ ਚੱਲਦੇ ਹਾਂ। ਇਸ ਤੋਂ ਪਹਿਲਾਂ ਜੀ ਇਹਦੇ ਵਿੱਚ ਆਪਾਂ ਡਿਜ਼ਾਈਨ ਦਿਖਾ ਦਈਏ ਭਰਾਵਾਂ ਨੂੰ ਹਨਾ, ਜਿਹੜੀਆਂ ਸ਼ੀਟਾਂ ਨੇਗੀਆਂ। ਜੇ ਤੁਸੀਂ ਇਹਦੇ ਡਿਜ਼ਾਈਨ ਦੀ ਗੱਲ ਕਰਦੇ ਹੋ ਨਾ, ਇਹਨਾਂ ਦੇ ਵਿੱਚ ਡਿਜ਼ਾਈਨ ਲੈਣੇ ਨੇ, ਇਹ ਬਹੁਤ ਟ੍ਰੈਂਡਿੰਗ 'ਚ ਹੀ ਚੱਲ ਰਿਹਾ ਅੱਜ ਕੱਲ੍ਹ।
ਦੱਸ।
ਇਹਦੇ ਵਿੱਚ ਕਿੰਨੇ ਡਿਜ਼ਾਈਨ ਜੀ ਆਪਣੇ ਕੋਲ?
ਇਹਦੇ ਵਿੱਚ ਆਪਣੇ ਕੋਲ 15 ਡਿਜ਼ਾਈਨ ਅਵੇਲੇਬਲ ਨੇ ਸਟਾਕ 'ਚ।
15 ਮਿਲ ਜਾਣਗੇ ਸਟਾਕ ਜੀ।
ਹਾਂਜੀ, ਸਟਾਕ ਫੁੱਲ, ਫੁੱਲ ਸਟਾਕ ਪਿਆ ਆਪਣੇ ਕੋਲੇ।
ਸਟਾਕ ਕਿੰਨਾ? ਐ ਨਾ ਹੋਵੇ ਜੀ ਕੱਲ੍ਹ ਨੂੰ ਬੰਦਾ ਆ ਜੇ ਕਹੂਗਾ ਯਾਰ ਤੁਹਾਡਾ ਸਟਾਕ ਖਤਮ ਹੋ ਗਿਆ।
ਨਹੀਂ ਨਹੀਂ, ਆਪਣੇ ਕੋਲ ਸਟਾਕ ਫੁੱਲ ਪਿਆ।
ਫੁੱਲ। ਆਹ ਚੀਜ਼ ਚੈੱਕ ਕਰੋ, ਲੈ ਮੈਂ ਕਹਿੰਦਾ ਬਾਈ ਤੁਰਦਾ ਫਿਰਦਾ ਪੱਥਰ ਹੈ, ਹੌਲਾ ਸਸਤਾ ਤੇ ਵਧੀਆ। ਇਹਦੇ ਵਿੱਚ ਇੱਕ ਆ ਚੈੱਕ ਕਰੋ ਬਾਈ, ਆ ਵੀ ਯਾਰ ਬੜੀ ਘੈਂਟ ਚੀਜ਼ ਹੈ ਯਾਰ। ਉਹ ਸੀਨ ਦਾ ਉਹ ਚੱਲ ਰਿਹਾ ਥੋੜਾ ਸੀਨ ਸਮੁੰਦਰ ਵਿੱਚ ਆ ਚੱਲ ਰਿਹਾ ਹੈਗਾ। ਲੈ ਬਾਈ ਚੱਲੀ ਜੀ ਆਪਾਂ ਤਹਾਂ ਵਾਲੇ ਪਾਸੇ ਹਨਾ, ਦਿਖਾਈਏ ਆਪਣੇ ਭਰਾਵਾਂ ਨੂੰ।
ਹਾਂਜੀ ਹਾਂਜੀ।
ਲੈ ਬਾਈ ਵਾਧੂ ਜਿੰਨੀ ਵੈਰਾਈਟੀ ਕਹੋਗੇ ਘਰਾਂ ਦੇ ਵਿੱਚ ਲੱਗਣ ਵਾਲੀ ਤੁਹਾਨੂੰ ਸਾਰੀ ਹੀ ਮਿਲ ਜੂਗੀ। ਦੇਖੋ ਤੁਹਾਨੂੰ ਮੈਂ ਕਿੰਨਾ ਸਾਰਾ ਸਮਾਨ ਦਿਖਾਇਆ, ਹਾਲੇ ਤਾਂ ਕੁਛ ਵੀ ਨਹੀਂ, ਹਾਲੇ ਹੋਰ ਵੀ ਦਿਖਾਨਾ, ਰੁਕ ਜਿਓ। ਚੰਗੀ ਲੱਗੀ ਤਾਂ ਵੀਡੀਓ ਸ਼ੇਅਰ ਕਰ ਦਿਓ, ਆਪਣੇ ਉਹ ਭਰਾ ਤੱਕ ਪਹੁੰਚ ਜੇ ਜਿਹੜਾ ਘਰਾਂ ਦੇ ਵਿੱਚ ਕੰਮ ਕਰਾਉਣ ਨੂੰ ਕਹਿੰਦਾ।
ਉੱਪਰ।
ਇੱਕ ਤਾਂ ਆ ਚੀਜ਼ ਚੈੱਕ ਕਰੋ ਹੁਣ ਸਾਰੇ ਭਰਾ, ਇੱਥੇ ਨਾ ਇੱਕ ਕਹਾਵਤ ਹੁੰਦੀ ਰੇਸ਼ੇ ਨਾਲ ਰੇਸ਼ਾ ਜੁੜ ਗਿਆ।
ਹਾਂਜੀ ਹਾਂਜੀ।
ਹੁਣ ਰੇਸ਼ੇ ਨਾਲ ਰੇਸ਼ਾ ਕਿਵੇਂ ਜੁੜਦਾ ਲਵੇ, ਮੈਂ ਤੁਹਾਨੂੰ ਇੱਕ ਚੀਜ਼ ਦਿਖਾਨਾ। ਇੱਥੇ ਦੋ ਵਾਲਪੇਪਰ ਲੱਗੇ ਹੋਏ ਨੇ, ਤੁਸੀਂ ਇਹਦੇ ਵਿੱਚ ਲਾਈਨ ਦਿਖਾ ਦਿਓ ਕਿੱਥੇ ਹੈ, ਉਸ ਤੋਂ ਬਾਅਦ ਮੈਂ ਦਿਖਾਊਂਗਾ। ਰੇਸ਼ੇ ਨਾਲ ਰੇਸ਼ਾ ਜੁੜਦਾ ਮਤਲਬ ਲਵੇ ਇੱਕ ਵਾਰੀ। ਹੁਣ ਆਹ ਲਾਈਨ ਜਾਂਦੀ ਇੱਕ, ਇਹ ਸਿੱਧੀ ਦੇ ਨਾਲ ਟੱਚ ਹੋ ਗਈ। ਆਹ ਸਾਰੀਆਂ ਤੁਹਾਨੂੰ ਲੱਗੂਗਾ ਵੀ ਇਹ ਡੱਬੀ ਇੱਕ ਡਿਜ਼ਾਈਨ ਦੀ ਹੈ, ਪਰ ਨਹੀਂ, ਆਹ ਤੁਹਾਨੂੰ ਹਲਕੀ ਹਲਕੀ ਜਿਹੀ ਲਾਈਨ ਦਿਖੂਗੀ। ਇਹ ਵਾਲਪੇਪਰ ਇਦਾਂ ਦੇ ਹੁੰਦੇ ਨੇ, ਰੇਸ਼ੇ ਨਾਲ ਰੇਸ਼ਾ ਜੋੜ ਦਿੰਦੇ ਨੇ, ਮਤਲਬ ਆਪਾਂ ਘਰਾਂ ਦੇ ਵਿੱਚ ਪਤਾ ਲੱਗਣ ਦਿੰਦੇ। ਆਹ ਦੋ ਦੋ ਵਾਲਪੇਪਰਾਂ ਦੇ ਅੰਦਰ ਇੱਕ ਡੈਮੋ ਲਾਏ ਹੋਏ ਨੇ। ਜਿੱਥੋਂ ਨਾ ਹੋਰ ਸਸਤਾ ਵਾਲਪੇਪਰ ਵੀ ਲੈਣਾ ਹੈ, ਕਈ ਆਪਣੇ ਭਰਾ ਦਾ ਬਜਟ ਘੱਟ ਹੁੰਦਾ ਜੀ, ਅਗਲਾ ਕਹਿੰਦਾ ਯਾਰ ਮੈਨੂੰ ਦੇ ਦਿਓ ਹਿਸਾਬ ਸਿਰ ਆ ਜਾ, ਕਿੰਨੇ ਦੇ ਦਾਂਗੇ?
ਹਾਂਜੀ ਹਾਂਜੀ। ਇਹ ਆਪਾਂ ਰੋਲ ਦੇ ਦਾਂਗੇ 250 ਰੁਪਏ ਦਾ ਰੋਲ।
250 ਦਾ ਰੋਲ ਲੈ ਜਾਓ ਮਿੱਤਰੋ ਬਾਈ।
50 ਫੁੱਟ ਦਾ ਇਹ ਰੋਲ ਸਿਰਫ 250, 200 ਰੁਪਏ ਦਾ।
ਮੈਂ ਤੁਹਾਨੂੰ ਇੱਕ ਉਦਾਹਰਨ ਦਵਾਂ, 250 ਰੁਪਏ ਦਾ ਰੋਲ ਪਿਆ ਜੇ ਤੁਹਾਡਾ 10 ਬਾਏ 10 ਦਾ ਰੂਮ ਹੈ, 8 ਰੋਲ ਲੱਗਦੇ ਨੇ ਜੀ ਜ਼ੋਰ ਮਾਰ ਕੇ ਨਾ, ਤੇ 8 ਰੋਲ 250 ਨੂੰ ਕਰ ਲਓ, 8 ਦੂਣੀ 16, ਠੀਕ ਹੈ, ਤੇ 8 5 40, 1600 ਦੇ ਰੋਲ ਹੋ ਗਏ, ਠੀਕ ਹੈ।
ਹਾਂਜੀ ਹਾਂਜੀ।
400 ਰੁਪਏ ਹੋ ਗਿਆ, 2000 ਦੇ ਕਮਰਾ ਤਿਆਰ ਹੋ ਜੂ।
ਹਾਂਜੀ ਹਾਂਜੀ ਬਿਲਕੁਲ।
ਪਰ ਆਪ ਲੈ ਲਓ, 2000 ਦੇ ਆਹ ਰੋਲ ਤਿਆਰ ਹੋ ਗਏ, ਚੱਕੋ ਲਓ ਨਜ਼ਾਰੇ। ਤੇ 200 ਤੋਂ ਸਟਾਰਟਿੰਗ 500 ਤੱਕ ਹਾਈਐਸਟ ਜਾਂਦਾ ਹੀ ਹੈ। ਇੱਕ ਵਾਰ ਆਹ ਰੂਮ ਡੈਮੋ ਚੈੱਕ ਕਰਾ ਦੇ। ਅੱਛਾ ਜੀ, ਇੱਧਰ ਆ ਗਏ ਆਪਣੇ ਜਿਹੜੇ ਰੂਮ ਤਿਆਰ ਕਰੇ ਹੋਏ ਨੇ, ਪਲੇਨ PVC ਆਪਾਂ ਕਹਿੰਦੇ ਨੇ, ਹਨਾ।
ਹਾਂਜੀ ਹਾਂਜੀ
ਆਹ ਚੀਜ਼ ਚੈੱਕ ਕਰੋ, ਦੇਖੋ ਯਾਰ, ਵੁਡਨ ਲੁੱਕ ਦਿੱਤੀ ਹੋਈ ਹੈ ਵਿਦ ਵਾਲਪੇਪਰ ਦੇ ਨਾਲ। ਇਦਾਂ ਦੀਆਂ ਦੀਵਾਰਾਂ ਤੁਹਾਡੇ ਵਾਲਪੇਪਰ ਨਾਲ ਹੀ ਬਣ ਜਾਣਗੀਆਂ। ਇਹ ਆ ਗਈ ਆਪਣੀ ਵੁਡਨ ਲੁੱਕ ਪਲੇਨ PVC ਦੇ ਨਾਲ, ਵਿਦ ਪਲੇਨ PVC ਦੀਆਂ ਛੱਤਾਂ ਨੇ, ਹਨਾ ਜੀ। ਲਓ ਬਾਈ, ਇੱਧਰ ਵੀ ਨੇ ਡਿਜ਼ਾਈਨ, ਹਨਾ ਜੀ। ਆ ਜਾਓ ਦਿਖਾਈਏ ਬਾਈ ਤੁਹਾਨੂੰ।
ਹਾਂਜੀ ਹਾਂਜੀ।
ਤੇ ਬਾਈ ਹੋਰਾਂ ਨੇ ਹਰੇਕ ਚੀਜ਼ ਦਾ ਡੈਮੋ ਦਿੱਤਾ ਹੋਇਆ ਉਰੇ, ਜਿਹੜੀ ਆਪਾਂ ਉਧਰ। ਅੱਛਾ, ਇਹ ਹੋਰ ਚੀਜ਼ ਆ ਗਈ, ਹਨਾ ਜੀ।
ਇਹ ਆਪਣੀ ਉਹੀ ਸ਼ੀਟ ਆ ਗਈ, 900 ਰੁਪਏ ਦੀ ਸ਼ੀਟ ਹੈ 8x4 ਦੀ।
ਸੇਮ ਚੀਜ਼ ਹੈ। ਕਈ ਵਾਰ ਜਗ੍ਹਾ ਘੱਟ ਹੁੰਦੀ ਹੈ ਨਾ, ਕਹਿੰਦਾ ਮੈਨੂੰ ਕੱਟ ਵੱਢ 'ਚ ਜ਼ਿਆਦਾ ਦਿੱਕਤ ਆਉਂਦੀ ਹੈ, ਤਾਂ ਉਹੀ ਇਹਦੇ ਫਿਰ ਪੀਸ ਦਾ ਪੀਸ ਦਾ ਰੇਟ ਰਹੂਗਾ ਜੀ।
ਇਹ 8x4 ਦੀ ਸਾਈਜ਼ ਹੁੰਦਾ ਇਹਦਾ ਸ਼ੀਟ ਦਾ।
ਅੱਛਾ, ਉਹਦੇ ਵਿੱਚੋਂ ਡੈਮੋ ਕੱਟੇ ਹੋਏ ਨੇ।
ਹਾਂਜੀ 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 ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਇਹ ਅੱਛਾ, ਤੁਹਾਨੂੰ ਦਿਖਾਉਣ ਵਾਸਤੇ ਇਹਦੀ ਮੈਂ ਤੁਹਾਨੂੰ ਦਿਖਾਵਾਂ। ਹੁਣ ਇਹ ਲਵਾ ਲਈ ਘਰੇ, ਪੂਰੀ ਹਾਰਡ ਹੈ ਮਿੱਤਰੋ, ਇਹ ਨਹੀਂ ਟੁੱਟਦੀ ਹੀ, ਕੁਝ ਨਹੀਂ ਹੁੰਦਾ ਜੀ ਇਹਨੂੰ ਨਾ।
ਹੂੰ ਨਾਲ ਇਹਨੂੰ ਕੁਛ ਨਹੀਂ ਹੁੰਦਾ, ਪੂਰੀ ਹੈਵੀ ਆਈਟਮ।
ਲੈ ਬਾਈ, ਆਹ ਚੀਜ਼ ਚੈੱਕ ਕਰ ਲਓ। ਇੱਧਰ ਆ ਕੇ ਰੂਮ ਡਿਜ਼ਾਈਨ ਚੈੱਕ ਕਰਾ ਦੇ ਇੱਕ ਵਾਰੀ ਲੈ ਲਵੇ ਉੱਪਰ ਆ ਕੇ। ਇੱਧਰਲੇ ਪਾਸੇ ਆ ਵਾਲਪੇਪਰਾਂ ਦੇ ਨੇ, ਵਾਲਪੇਪਰ ਦਾ ਮੈਂ ਕਹਿੰਦਾ ਯਾਰ ਇੰਨੇ ਡਿਜ਼ਾਈਨ ਲੈਣਾ, ਤੁਸੀਂ ਆ ਕਹੋਗੇ ਯਾਰ ਕਿਹੜਾ ਲਵਾਈਏ ਕਿਹੜਾ ਛੱਡੀਏ। ਅੱਛਾ, ਚੈੱਕ ਕਰ ਲਓ, ਪਲੇਨ ਦੇ ਵਿੱਚ ਆ ਗਿਆ, ਵਾਲਪੇਪਰ 'ਚ ਆ ਗਿਆ, ਤੇ ਇਹ ਵੀ ਆ ਗਿਆ ਥੋੜਾ ਜਿਹਾ ਕੰਬਾਈਨ ਕੀਤਾ ਹੋਇਆ ਇਹਨਾਂ ਨੇ ਵਾਈਟ ਦੇ ਨਾਲ ਥੋੜਾ ਜਿਹਾ ਵੁਡਨ ਲੁੱਕ ਦੇ ਕੇ, ਹਨਾ ਜੀ। ਲਓ ਜੀ, ਇਦਾਂ ਇਦਾਂ ਦੇ ਬਾਈ ਡਿਜ਼ਾਈਨ ਚੈੱਕ ਕਰ ਲਓ ਤੁਸੀਂ ਤੁਹਾਡੇ ਸਾਹਮਣੇ। ਤੇ ਆਹ ਇਹਦੇ ਵਿੱਚ ਉਹੀ ਆਪਣੀਆਂ ਸੀਟਾਂ ਗਈਆਂ, 900 ਰੁਪਏ ਦੇ ਵਿੱਚ ਆ ਗਈਆਂ। ਬਹੁਤ ਸਾਰੇ ਡਿਜ਼ਾਈਨ ਨੇ ਬਾਈ, ਇਹ ਤਾਂ ਆਪਾਂ ਤੁਹਾਨੂੰ ਸਿਰਫ ਡੈਮੋ ਵਾਸਤੇ ਦਿਖਾ ਰਿਹਾ ਵੀ ਤੁਹਾਡਾ ਜਿਹੜਾ ਕਮਰਾ ਤੁਸੀਂ ਇਦਾਂ ਦੀ ਲੁੱਕ ਹੋ ਜੂ। ਮੇਨ ਛੱਤਾਂ ਨੇ ਬਾਈ, ਛੱਤਾਂ ਦੇ ਉੱਤੇ ਇਹਨਾਂ ਨੇ 3D design ਕੀਤੇ ਹੋਏ ਨੇ, ਥੋੜੇ ਜਿਹੇ ਘੈਂਟ ਲੱਗਦੇ ਆ। ਆਹ ਦੇਖੋ, ਇਦਾਂ ਇਦਾਂ ਦੇ ਡਿਜ਼ਾਈਨ ਪਾਣੇ ਕਿਹੜਾ ਸੌਖੇ ਪਏ ਨੇ ਬਾਈ, ਜਿਹੜੇ ਤੁਸੀਂ ਆਹ ਦੇਖ ਰਹੇ ਹੋਗੇ। ਲਓ ਬਈ, ਇਸ ਤੋਂ ਇਲਾਵਾ ਆਪਣੇ ਕਿਸੇ ਭਰਾ ਨੇ ਕਈ ਵਾਰ ਕਹਿੰਦੇ ਨੇ ਜੀ ਚਾਹੇ ਤਾਂ ਸਮਾਨ ਲੈ ਕੇ ਆਉਣਾ, ਸਮਾਨ ਵੀ ਦੇ ਦਾਂਗੇ।
ਹਾਂਜੀ ਹਾਂਜੀ।
ਕਈ ਵਾਰ ਕਹਿੰਦੇ ਨੇ ਕਿ ਸਮਾਨ ਵੀ ਦੇ ਦਿਓ, ਸਾਡਾ ਕੰਮ ਵੀ ਕਰਾ ਦਿਓ, ਦੋਨੋਂ ਉਹ ਵੀ ਕਰਾ ਦਾਂਗੇ।
ਹਾਂ, ਅਗਰ ਸਮਾਨ ਲੈ ਕੇ ਨਾ ਸਮਾਨ ਮਿਲ ਜੂਗਾ, ਉਹ ਵੀ ਮੰਨ ਕੇ ਫੈਕਟਰੀ ਰੇਟਾਂ ਦੇ ਉੱਤੇ ਹੀ।
ਲੇਬਰ ਆਪਣੇ ਕੋਲ ਹੈਗੀ ਹੈ। ਹਾਂਜੀ,
ਅਗਰ ਕਿਸੇ ਨੂੰ ਮਿਸਤਰੀ ਦੀ ਲੋੜ ਪੈਂਦੀ ਹੈ ਤਾਂ ਮਿਸਤਰੀ ਵੀ ਸਾਡੇ ਕੋਲ ਅਵੇਲੇਬਲ ਹੁੰਦੇ ਨੇ।
ਅਵੇਲੇਬਲ ਹੁੰਦਾ ਹੈਗਾ ਨਾ। ਤੁਹਾਡੇ ਦਿਮਾਗ ਦੇ ਵਿੱਚ ਕੋਈ ਵੀ ਚੀਜ਼ ਆਉਂਦੀ ਹੈ, ਇਸ ਤੋਂ ਇਲਾਵਾ ਹੋਮ ਇੰਟੀਰੀਅਰ ਐਕਸਟੀਰੀਅਰ ਦੀ ਗਰਾਸ ਲੈਣਾ, ਮੈਟ ਲੈਣੇ ਨੇ, ਵਾਲਪੇਪਰ ਲੈਣੇ ਨੇ, ਪੈਨਲ ਲੈਣੇ ਨੇ, ਜਿਹੜੇ ਆਪਾਂ ਤੁਹਾਨੂੰ ਦਿਖਾਤੇ ਤੇ ਕਿ ਪਲੇਨ ਸ਼ੀਟਾਂ PVC ਦੀਆਂ ਇਹ ਲੈਣੀਆਂ ਨੇਗੀਆਂ, ਕੋਈ ਵੀ ਚੀਜ਼ ਲੈਣੀ ਹੈ, ਐਵਰੀਥਿੰਗ ਕੰਟੈਕਟ ਕਰਿਓ ਬਾਈ, ਹਨਾ ਜੀ।
ਹਾਂਜੀ
ਆਪਾਂ ਪ੍ਰੋਵਾਈਡ ਕਰਾ ਦਾਂਗੇ, ਕੋਈ ਚੱਕਰ ਨਹੀਂ। ਤੁਹਾਡੇ ਕੋਲ ਡਿਜ਼ਾਈਨ ਸਮਝ ਨਹੀਂ ਆਉਂਦਾ ਤਾਂ ਵੀ ਕੋਈ ਦਿੱਕਤ ਨਹੀਂ, ਆਪਾਂ ਬੈਠੇ ਹਾਂ। ਸਕਰੀਨ 'ਤੇ ਚੱਲ ਰਿਹਾ ਨੰਬਰ, ਮਲੇਰਕੋਟਲੇ 'ਚ ਆ ਜਾਓ। ਨੰਬਰ 'ਤੇ ਜੇ ਫੋਨ ਨਹੀਂ ਲੱਗ ਰਿਹਾ, ਇੱਕ ਤਾਂ ਲੁਧਿਆਣਾ ਤੋਂ ਜਦੋਂ ਆਪਾਂ ਮਲੇਰਕੋਟਲੇ 'ਚ ਵੜਦੇ ਜਾਂ ਮਲੇਰਕੋਟਲੇ ਲੁਧਿਆਣਾ ਰੋਡ 'ਤੇ ਜਾਵਾਂਗੇ, ਮਲੇਰਕੋਟਲਾ ਤੋਂ 5 ਕਿਲੋਮੀਟਰ।
ਹਾਂਜੀ ਹਾਂਜੀ
ਇੱਕ ਤਾਂ ਆਹ ਦਫ਼ਤਰ ਹੈ, ਜਿਹੜਾ ਮੇਨ ਦਫ਼ਤਰ ਹੈਗਾ ਆਪਣਾ ਮਲੇਰਕੋਟਲੇ, ਜਿਹੜਾ ਬੱਸ ਸਟੈਂਡ ਨਹੀਂ ਰੋਡ ਹੈਗਾ, bus stand road, bus stand ਤੋਂ ਗਾਹਾਂ ਕ੍ਰੋਸ ਕਰਕੇ ਖੱਬੇ ਹੱਥ HP ਦਾ ਪੰਪ ਹੈ, ਪੰਪ ਦੇ ਓਪੋਜ਼ਿਟ ਹੀ ਨਵੀਲ wallpaper ਨਵੀਲ ਡੈਕੋਰ ਦੇ ਨਾਮ 'ਤੇ ਬਿਲਡਿੰਗ ਦਿਖ ਜੂਗੀ।
ਹਾਂਜੀ ਹਾਂਜੀ ਬਿਲਕੁਲ।
ਉੱਥੇ ਆਪਣਾ ਮੇਨ ਆਫਿਸ ਹੈ, ਉੱਥੇ ਆਪਾਂ ਉੱਥੇ ਵੀ ਦੇ ਦਾਂਗੇ ਸਮਾਨ ਅਗਲੇ ਨੂੰ।
ਤੀਜਾ ਆ ਗਿਆ ਆਪਣਾ ਗਰੇਵਾਲ ਚੌਂਕ 'ਚ।
ਗਰੇਵਾਲ ਚੌਂਕ।
ਠੀਕ ਹੈ, ਤੁਸੀਂ ਤਿੰਨਾਂ ਚੋਂ ਕਿਹੜੇ ਮਰਜ਼ੀ ਦੇ ਵਿਜ਼ਿਟ ਕਰ ਸਕਦੇ ਹੋ। ਕੋਈ ਹੋਰ ਚੀਜ਼ ਰਹਿ ਗਈ ਹੋਵੇ ਜੀ?
ਹਾਂਜੀ, ਬਸ ਸਾਰੀਆਂ ਆਪਣੇ ਕੋਲ ਇੰਟੀਰੀਅਰ ਡੈਕੋਰੇਸ਼ਨ ਦੀਆਂ ਔਰ ਸਾਰੀਆਂ ਆਈਟਮਾਂ ਅਵੇਲੇਬਲ ਨੇ।
ਸਾਰੀਆਂ ਹੀ ਹਨਾ?
ਔਰ ਫੁੱਲ ਸਟਾਕ ਦੇ ਵਿੱਚ ਮਟੀਰੀਅਲ ਅਵੇਲੇਬਲ ਹੈ।
ਲਓ ਬਾਈ, ਦਿੱਤੇ ਹੋਏ ਨੰਬਰ ਤੇ ਕਰ ਲਓ ਕੰਟੈਕਟ। ਬਾਕੀ ਵੀਡੀਓ ਸ਼ੇਅਰ ਕਰੀ ਨਾ ਭੁੱਲਿਓ। ਬਾਕੀ ਧੰਨਵਾਦ ਜੀ ਵੀਡੀਓ ਦੇਖ।